ਮੈਂ ਜਰਮਨਜੀਤ ਸਿੰਘ ਰੰਧਾਵਾ ਤੇ ਲੈ ਕੇ ਹਾਜ਼ਰ ਹਾਂ tuhadamuddasadizimedari। ਤੁਹਾਨੂੰ ਦੱਸ ਦਈਏ ਕਿ 12 ਸਤੰਬਰ 2025 ਨੂੰ ਥੋੜ੍ਹੇ ਦਿਨ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇੱਕ ਚਿੱਠੀ 6 ਸੂਬਿਆਂ ਨੂੰ ਜਾਰੀ ਕੀਤੀ ਜਾਂਦੀ, ਜਿਹਦੇ ਵਿੱਚ ਪੰਜਾਬ ਵੀ ਮੁੱਖ ਤੌਰ ਤੇ ਹੈ ਕਿ ਸੰਗਤ ਜਾਂ ਫਿਰ ਜਥਾ ਜਿਹੜਾ ਇਸ ਵਾਰ ਪਾਕਿਸਤਾਨ ਸੁਰੱਖਿਆ ਕਾਰਨਾਂ ਕਰਕੇ ਭੇਜਣਾ ਅਸੰਭਵ ਹੈ। ਤਾਂ ਅਜਿਹੇ ਦੇ ਵਿੱਚ ਤਾਕੀਦ ਕੀਤੀ ਜਾਂਦੀ ਹੈ ਕਿ ਸਿੱਖ ਸੰਗਠਨ ਜਿਹੜੇ ਨੇ ਕਿਸੇ ਤਰ੍ਹਾਂ ਦੇ ਜਥੇ ਦੀ ਜਿਹੜੀ ਹੈ ਉਹ ਪਾਕਿਸਤਾਨ ਭੇਜਣ ਦੀ ਪ੍ਰਕਿਰਿਆ ਨਾ ਆਰੰਭਣ। ਤਾਂ ਉਦੋਂ ਹੀ 14 ਸਤੰਬਰ ਨੂੰ ਜਿਹੜਾ ਹੈ ਉਹ ਮੈਚ ਭਾਰਤ ਪਾਕਿਸਤਾਨ ਦਾ ਹੋ ਕੇ ਹਟਿਆ। ਤਾਂ ਇਹ ਜਿਹੜਾ ਕਹਿ ਸਕਦੇ ਹਾਂ ਕਿ ਜਥੇ ਤੇ ਰੋਕ ਲਗਾਈ ਠੀਕ ਹੈ, ਪਰ ਇਸ ਤੋਂ ਬਾਅਦ ਸੰਗਤ ਦੇ ਵਿੱਚ ਜਿਹੜਾ ਰੋਸ ਹੈ ਉਹ ਵੱਧਦਾ ਜਾ ਰਿਹਾ ਹੈ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਜਥਾ ਪਾਕਿਸਤਾਨ ਨਹੀਂ ਭੇਜਿਆ ਜਾ ਰਿਹਾ। ਕੇਂਦਰ ਸਰਕਾਰ ਦਾ ਫੈਸਲਾ ਸਿੱਖ ਸੰਗਤ ਨੂੰ ਜਿਹੜਾ ਹੈ ਉਹ ਉਹਨਾਂ ਦੇ ਗਲੇ ਤੋਂ ਹੇਠਾਂ ਨਹੀਂ ਉਤਰ ਰਿਹਾ। ਉੱਥੇ ਹੀ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਇਸ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਸੋ ਕਿਹਾ ਗਿਆ ਕਿ ਜਥਾ ਪਾਕਿਸਤਾਨ ਭੇਜਣ ਦਾ ਫੈਸਲਾ ਹੈ, ਜਥੇਦਾਰ ਨੇ ਕਿਹਾ ਹੈ ਕਿ ਇਹ ਬਹੁਤ ਹੀ ਗਲਤ ਹੈ। ਤਾਂ ਉਧਰ ਹੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਭਾਜਪਾ ਦੀ ਨੀਤੀ ਪਾਕਿਸਤਾਨ ਦੇ ਵਿਰੁੱਧ ਹੈ ਜਾਂ ਫਿਰ ਆਪਣੇ ਹੀ ਲੋਕਾਂ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਕ੍ਰਿਕਟ ਖੇਡਿਆ ਜਾ ਸਕਦਾ ਹੈ ਤਾਂ ਜਥਾ ਆਖਰ ਪਾਕਿਸਤਾਨ ਕਿਉਂ ਨਹੀਂ ਭੇਜਿਆ ਜਾ ਸਕਦਾ? ਇਹ ਸਵਾਲ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ। ਜਿਵੇਂ ਤੁਹਾਨੂੰ ਦੱਸਿਆ ਕਿ 12 ਸਤੰਬਰ ਨੂੰ ਚਿੱਠੀ ਜਾਰੀ ਹੁੰਦੀ ਹੈ, 14 ਨੂੰ ਭਾਰਤ ਪਾਕਿਸਤਾਨ ਦਾ ਮੈਚ ਹੁੰਦਾ ਹੈ, ਪਰ ਬਲਦੀ ਤੇ ਜਿਹੜਾ ਇਹ ਮੈਚ ਅੱਗ ਪਾਉਂਦਾ ਹੈ, ਲਾਉਂਦਾ ਹੈ, ਕਿਉਂਕਿ ਸਿੱਖਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਇਹ ਚਿੱਠੀ ਜਿਹੜੀ 22 ਸਤੰਬਰ ਨੂੰ ਜਾਰੀ ਹੁੰਦੀ ਹੈ। ਤੇ ਹੁਣ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਫਿਰ ਤੋਂ ਖੋਲ੍ਹਣ ਦੀ ਮੰਗ ਕਰ ਰਹੀਆਂ ਨੇ, ਜੋ ਪਿਛਲੇ 133 ਦਿਨਾਂ ਤੋਂ ਬੰਦ ਹੈ। ਤਾਂ ਉੱਥੇ ਬੀਜੇਪੀ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਇਹ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਰੋਕ ਲਗਾਈ ਗਈ ਹੈ ਉਹ ਬਿਲਕੁਲ ਠੀਕ ਹੈ। ਪਾਕਿਸਤਾਨ ਦੇ ਵਿੱਚ ਜੋ ਹਾਲਾਤ ਨੇ ਉਹ ਠੀਕ ਨਹੀਂ ਨੇ ਭਾਰਤ ਪ੍ਰਤੀ। ਜੇਕਰ ਉੱਥੇ ਸਿੱਖ ਸ਼ਰਧਾਲੂਆਂ ਦੇ ਨਾਲ ਕੋਈ ਅਬੀ ਨਬੀ ਹੋ ਜਾਂਦੀ ਹੈ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਜਤਾਉਂਦਿਆਂ ਹੋਇਆਂ ਬੀਜੇਪੀ ਨੇ ਕਿਹਾ ਹੈ ਕਿ ਆਖਰ ਉਸ ਦੀ ਜ਼ਿੰਮੇਵਾਰੀ ਕੌਣ ਲਵੇਗਾ। ਬਹੁਤ ਸਾਰੇ ਸਵਾਲ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਖਾਸ ਰਿਪੋਰਟ ਤੇ। ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਭਾਰਤ ਸਰਕਾਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸ਼ਰਧਾਲੂਆਂ ਦੇ ਜਥੇ ਨੂੰ ਪਾਕਿਸਤਾਨ ਭੇਜਣ ਤੇ ਰੋਕ ਲਗਾਉਣ ਦੇ ਫੈਸਲੇ ਤੇ ਪੰਜਾਬ, ਖਾਸ ਕਰਕੇ ਸਿੱਖ ਹਲਕਿਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਭਾਰਤ ਸਰਕਾਰ ਦੇ ਵੱਲੋਂ ਸਿੱਖ ਸ਼ਰਧਾਲੂਆਂ ਦਾ ਜਥਾ ਇਸ ਸਾਲ ਭਾਰਤ ਤੋਂ ਪਾਕਿਸਤਾਨ ਨਾ ਭੇਜਣ ਦੇ ਫੈਸਲੇ ਨੂੰ ਗਲਤ ਕਰਾਰ ਦਿੱਤਾ। ਉਹਨਾਂ ਕਿਹਾ ਕਿ ਜੇਕਰ ਦੋਵਾਂ ਦੇਸ਼ਾਂ ਵਿਚਕਾਰ ਕ੍ਰਿਕਟ ਖੇਡੀ ਜਾ ਸਕਦੀ ਹੈ ਤਾਂ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਕਿਉਂ ਨਹੀਂ ਜਾ ਸਕਦਾ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਇਸ ਖਿੱਤੇ ਵਿੱਚ ਸ਼ਾਂਤੀ ਤੇ ਤਰੱਕੀ ਚਾਹੁੰਦੀਆਂ ਨੇ ਤਾਂ ਇਸ ਲਈ ਜ਼ਰੂਰੀ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਸਬੰਧ ਆਪਸ ਵਿੱਚ ਸੁਖਾਵੇਂ ਹੋਣ ਅਤੇ ਇਹ ਦੇਸ਼ ਆਪਸ ਦੇ ਵਿੱਚ ਵਪਾਰ ਦੇ ਰਸਤੇ ਖੋਲ੍ਹਣ। ਉਹਨਾਂ ਕਿਹਾ ਕਿ ਦੋਵਾਂ ਦੇਸ਼ਾਂ ਵਿਚਕਾਰ ਹੋਏ ਸਮਝੌਤੇ ਮੁਤਾਬਕ ਹਰ ਸਾਲ ਸਿੱਖ ਜਥੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਂਦੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਵੀ ਕੇਂਦਰ ਸਰਕਾਰ ਦੇ ਇਸ ਫੈਸਲੇ ਤੇ ਅਫਸੋਸ ਪ੍ਰਗਟ ਕਰਦਿਆਂ ਕਿਹਾ ਕਿ ਇਹ ਸਮਝਣਾ ਬਹੁਤ ਮੁਸ਼ਕਲ ਹੈ ਕਿ ਭਾਜਪਾ ਦੀ ਨੀਤੀ ਪਾਕਿਸਤਾਨ ਦੇ ਖਿਲਾਫ ਹੈ ਜਾਂ ਫਿਰ ਆਪਣੇ ਹੀ ਲੋਕਾਂ ਦੇ ਖਿਲਾਫ। ਉਹਨਾਂ ਕਿਹਾ ਕਿ ਇਸ ਤੋਂ ਮੋਦੀ ਸਰਕਾਰ ਦਾ ਪੰਜਾਬ ਵਿਰੋਧੀ ਰਵੱਈਆ ਝਲਕਦਾ ਹੈ।
ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਉਹ ਤਾਂ ਲਾਈਵ ਹੋਇਆ ਨਾ, ਮਤਲਬ ਆਪਣੇ ਹਿਸਾਬ ਨਾਲ ਹੀ ਕਰੀ ਜਾਂਦੇ। ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਗਦਾਰੋਂ ਪਾਕਿਸਤਾਨੀ ਕਲਾਕਾਰ ਨੇ, ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ। ਚਲੋ ਠੀਕ ਹੈ, ਮੈਚ ਖੇਡ ਰਹੇ ਹੋ, ਕੋਈ ਗੱਲ ਨਹੀਂ। ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ? ਉਹ ਨਹੀਂ ਜਾ ਸਕਦੇ। ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ? ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ।
ਉਧਰ ਪੰਜਾਬ ਦੀਆਂ ਬਾਕੀ ਸਿਆਸੀ ਪਾਰਟੀਆਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੇ ਵੀ ਕੇਂਦਰ ਸਰਕਾਰ ਦੇ ਫੈਸਲੇ ਤੇ ਸਵਾਲ ਖੜੇ ਕੀਤੇ ਤੇ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ ਖੁੱਲ੍ਹ ਦੇਣ ਦੀ ਵਕਾਲਤ ਕੀਤੀ।
ਮੈਂ ਸਮਝਦਾ ਕਿ ਇਹਨਾਂ ਹਾਲਾਤਾਂ ਨੂੰ ਆਪਸ ਵਿੱਚ ਗੱਲ ਕਰਕੇ ਸਰਕਾਰ ਨੂੰ ਕਾਹਲੀ ਨਹੀਂ ਸੀ ਕਰਨੀ ਚਾਹੀਦੀ ਜਲਦੀ ਕਿ ਜੀ ਹਾਲਾਤ ਠੀਕ ਨਹੀਂ। ਹਾਲਾਤ ਤਾਂ ਅਕਸਰ ਉਹ ਕੰਟਰੀ ਬਸ ਹੀ ਰਿਹਾ। ਜੇ ਉਹ ਕਹਿੰਦੇ ਅੱਗੋਂ ਕਿ ਨਹੀਂ, ਸਾਡੇ ਹਾਲਾਤ ਠੀਕ ਨਹੀਂ, ਫਿਲਹਾਲ ਇਸ ਵੇਲੇ ਨਾ ਭੇਜੋ ਤਾਂ ਸੀ। ਜੇ ਉਹ ਤਾਂ ਉਹਨਾਂ ਨਾਲ ਤਾਂ ਸਵਾਲ ਜਵਾਬ ਹੋਇਆ ਹੀ ਨਹੀਂ, ਆਪਣੀ ਆਪ ਕਹਿਤਾ ਕਿ ਸਰਕਾਰ ਨੇ ਕਿ ਲਾਅ ਐਂਡ ਆਰਡਰ ਠੀਕ ਨਹੀਂ।
ਚਾਹੇ ਹਾਕੀ ਦਾ ਏਸ਼ੀਆ ਕੱਪ ਹੋਵੇ, ਉਹਦੇ ਵਿੱਚ ਉਹਨਾਂ ਨੇ ਟੀਮ ਨਹੀਂ ਭੇਜੀ, ਚਾਹੇ ਦਲਜੀਤ ਦੋਸਾਂਝ ਦੀ ਪਿਕਚਰ ਹੋਵੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ। ਲੇਕਿਨ ਜੇ ਕ੍ਰਿਕਟ ਦਾ ਮੈਚ ਹੈਗਾ ਤੇ ਉਹਦੇ ਲਈ ਸਾਰਾ ਕੁਝ ਹੀ ਜਿਹੜਾ ਆ ਉਹ ਅਲਾਊਡ ਹੈਗਾ। ਔਰ ਉਹਦੇ ਨਾਲ ਨਾਲ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੇ ਜਿਹੜਾ ਉੱਥੇ ਨਾ ਭੇਜਣ ਦਾ ਜਿਹੜਾ ਫੈਸਲਾ ਹੈਗਾ, ਮੈਨੂੰ ਲੱਗਦਾ ਇਹ ਬੜਾ ਮੰਦਭਾਗਾ ਆ।
ਤਾਂ ਬੀਜੇਪੀ ਨੇਤਾ ਆਰਪੀ ਸਿੰਘ ਨੇ ਇਸ ਮਸਲੇ ਤੇ ਸਿਆਸਤ ਨਾ ਕਰਨ ਦੀ ਨਸੀਹਤ ਦਿੱਤੀ ਤੇ ਕਿਹਾ ਕਿ ਜੇਕਰ ਪਾਕਿਸਤਾਨ 'ਚ ਸਿੱਖ ਸ਼ਰਧਾਲੂਆਂ ਨਾਲ ਕੋਈ ਘਟਨਾ ਵਾਪਰ ਗਈ ਤਾਂ ਇਸ ਲਈ ਜ਼ਿੰਮੇਦਾਰ ਕੌਣ ਹੋਵੇਗਾ?
ਉਹ ਮੈਚ ਲਾਹੌਰ, ਰਾਵਲਪਿੰਡੀ ਜਾਂ ਕਰਾਚੀ ਹੋਇਆ ਨਹੀਂ ਨਾ, ਮੈਚ ਤੇ ਦੁਬਈ ਹੋਇਆ। ਥ੍ਰੈਟ ਪਰਸੈਪਸ਼ਨ ਪਾਕਿਸਤਾਨ ਤੋਂ ਹੈ। ਕੱਲ ਇੱਥੋਂ ਸ਼ਰਧਾਲੂ ਜਾਣ, ਉਹਨਾਂ ਨਾਲ ਕੋਈ 19 21 ਵਾਪਰ ਜਾਏ ਜਾਂ ਕੋਈ ਘਟਨਾ ਹੋ ਜਾਏ ਤੇ ਉਹਦੀ ਚਿੰਤਾ ਕੌਣ ਕਰੇਗਾ? ਉਹਦੀ ਚਿੰਤਾ ਤੇ ਸੈਂਟਰ ਗਵਰਨਮੈਂਟ ਨੂੰ ਕਰਨੀ ਪੈਂਦੀ ਹੈ। ਔਰ ਮੈਚ ਖੇਡਿਆ ਗਿਆ ਮਲਟੀਲੈਟਰਲ ਗੇਮਸ ਵਿੱਚ।
ਭਾਵੇਂ ਕੇਂਦਰ ਸਰਕਾਰ ਤੇ ਭਾਜਪਾ ਵੱਲੋਂ ਸਿੱਖ ਜਥੇ ਤੇ ਰੋਕ ਪਿੱਛੇ ਸੁਰੱਖਿਆ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਪਰ ਸਵਾਲ ਹਾਲ ਹੀ ਵਿੱਚ ਹੋਏ ਪਾਕਿਸਤਾਨ ਦੇ ਨਾਲ ਕ੍ਰਿਕਟ ਮੈਚ ਨੂੰ ਲੈ ਕੇ ਵੀ ਉੱਠ ਰਹੇ ਨੇ ਕਿ ਪਹਿਲਗਾਮ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਨਾਲ ਹਰ ਤਰ੍ਹਾਂ ਦੇ ਸਬੰਧ ਖਤਮ ਕਰਨ ਵਾਲੀ ਭਾਰਤ ਸਰਕਾਰ ਦੇ ਲਈ ਦੇਸ਼ ਨਾਲੋਂ ਕੀ ਕ੍ਰਿਕਟ ਵੱਡੀ ਹੈ? Bureau report, Daily Post Punjab, Haryana, Himachal. ਤੇ 22 ਅਪ੍ਰੈਲ ਨੂੰ ਦਹਿਸ਼ਤਗਰਦੀ ਹਮਲਾ ਹੁੰਦਾ ਹੈ ਪਹਿਲਗਾਮ ਦੇ ਵਿੱਚ, 26 ਸੈਲਾਨੀਆਂ ਨੂੰ ਉੱਥੇ ਜਿਹੜਾ ਹੈ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਉਹਨਾਂ ਦਾ ਧਰਮ ਪੁੱਛ ਕੇ। ਉਸ ਤੋਂ ਬਾਅਦ 7 ਮਈ ਨੂੰ ਭਾਰਤ ਵੱਲੋਂ ਇਸ ਦਾ ਬਦਲਾ ਲਿਆ ਜਾਂਦਾ ਆਪਰੇਸ਼ਨ ਸੰਦੂਰ ਕਰਦੇ ਗਏ ਪਾਕਿਸਤਾਨ ਦੇ ਵਿੱਚ। ਤਾਂ ਉਦੋਂ ਤੋਂ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਲਗਭਗ 4 ਮਹੀਨੇ 10 ਦਿਨ, 133 ਦਿਨ ਦਾ ਜਿਹੜਾ ਸਮਾਂ ਹੋ ਚੁੱਕਾ ਹੈ ਕਰਤਾਰਪੁਰ ਕੋਰੀਡੋਰ ਤੋਂ ਜਿਹੜੀ ਹੈ ਉਹ ਯਾਤਰਾ ਬੰਦ ਹੋਇਆਂ ਨੂੰ। ਠੀਕ ਹੈ ਕਿ ਸਿੱਖ ਸ਼ਰਧਾਲੂਆਂ ਦਾ ਜਥਾ ਰੋਕ ਦਿੱਤਾ ਗਿਆ ਹੈ, ਪਰ ਫਿਰ ਪਾਕਿਸਤਾਨ ਦੇ ਨਾਲ ਜਿਹੜਾ ਮੈਚ ਖੇਡਿਆ ਗਿਆ, ਇਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਜੇਕਰ ਮੈਚ ਹੋ ਸਕਦਾ ਹੈ ਤਾਂ ਫਿਰ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਕਿਉਂ ਨਹੀਂ ਜਾ ਸਕਦਾ? ਇਹੀ ਜਿਹੜਾ ਹੈ ਉਹ ਸਵਾਲਾਂ ਦਾ ਵਿਸ਼ਾ, ਇਸੇ ਕਰਕੇ ਹੀ ਵਿਵਾਦ ਦਾ ਵਿਸ਼ਾ ਬਣਿਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ 12 ਸਤੰਬਰ ਨੂੰ ਚਿੱਠੀ ਜਾਰੀ ਕੀਤੀ ਗਈ ਸੀ ਕੇਂਦਰ ਸਰਕਾਰ ਦੇ ਵੱਲੋਂ, ਉਹਦੇ ਵਿੱਚ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਦਿੱਲੀ ਤੇ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਨੂੰ ਜਿਹੜਾ ਹੈ ਉਹ ਇਹ 6 ਸੂਬਿਆਂ ਨੂੰ ਚਿੱਠੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੀ ਕੀ ਫੈਸਲਾ ਲਿਆ ਗਿਆ ਸੀ, ਕੀ ਤਾਕੀਦ ਕੀਤੀ ਗਈ ਸੀ ਅੰਡਰ ਸੈਕਟਰੀ ਸੁਬੋਧ ਕੁਮਾਰ ਜੈਸਵਾਲ ਦੇ ਵੱਲੋਂ ਗ੍ਰਹਿ ਮੰਤਰਾਲੇ ਦੇ ਭਾਰਤ ਸਰਕਾਰ ਦੇ। ਤਾਂ ਉਹਨਾਂ ਨੇ ਕਿਹਾ ਕਿ ਮੌਜੂਦਾ ਸੁਰੱਖਿਆ ਸਥਿਤੀ ਦੇ ਮੱਦੇਨਜ਼ਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਸਿੱਖ ਜਥੇ ਨੂੰ ਨਵੰਬਰ 2025 ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਪਾਕਿਸਤਾਨ ਭੇਜਣਾ ਸੰਭਵ ਨਹੀਂ ਹੋਵੇਗਾ। ਇਸ ਕਰਕੇ ਸੂਬਾ ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਆਪੋ ਆਪਣੇ ਸੂਬਿਆਂ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਇਸ ਦੀ ਜਾਣਕਾਰੀ ਦੇਣ ਤੇ ਯਕੀਨੀ ਬਣਾਇਆ ਜਾਵੇ ਕਿ ਜਥੇ ਲਈ ਕੋਈ ਵੀ ਅਰਜ਼ੀਆਂ ਦੀ ਪ੍ਰਕਿਰਿਆ ਸ਼ੁਰੂ ਨਾ ਕੀਤੀ ਜਾਵੇ। ਤਾਂ ਇਹ ਫੈਸਲਾ ਸੰਬੰਧਿਤ ਅਧਿਕਾਰੀਆਂ ਦੀ ਮਨਜ਼ੂਰੀ ਦੇ ਨਾਲ ਲਿਆ ਗਿਆ। ਤਾਂ ਇਹ ਉਹ ਚਿੱਠੀ ਹੈ ਜਿਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਪੂਰਾ ਵਿਵਾਦ ਹੈ। 12 ਸਤੰਬਰ ਨੂੰ ਇਹ ਚਿੱਠੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ 14 ਸਤੰਬਰ ਨੂੰ ਭਾਰਤ ਪਾਕਿਸਤਾਨ ਦਾ ਮੈਚ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਜਿਹੜਾ ਹੈ ਉਹ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਇਸ ਤੇ ਸਵਾਲ ਖੜੇ ਕੀਤੇ ਗਏ ਨੇ ਕਿ ਆਖਰ ਆਸਥਾ ਤੇ ਕ੍ਰਿਕਟ ਭਾਰੀ ਕਿਵੇਂ ਹੋ ਸਕਦੀ ਹੈ। ਜੀ, ਤਾਂ ਇਸ ਖਬਰ ਤੇ ਸਾਡੇ ਨਾਲ ਚਰਚਾ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਇਸ ਤੋਂ ਇਲਾਵਾ ਬੀਜੇਪੀ ਤੋਂ ਸਪੋਕਸਪਰਸਨ ਨੇ ਗੁਰਚਰਨ ਸਿੰਘ ਸੰਧੂ। ਬਹੁਤ ਬਹੁਤ ਸਵਾਗਤ ਹੈ ਸੰਧੂ ਸਾਹਿਬ ਤੇ ਗਰੇਵਾਲ ਸਾਹਿਬ।
ਸ਼ੁਕਰੀਆ।
ਜੀ ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਆਉਂਦੇ ਹਾਂ, ਕਿਉਂਕਿ 12 ਸਤੰਬਰ ਨੂੰ ਇਹ ਚਿੱਠੀ ਜਿਹੜੀ ਹੈ ਉਹ ਭਾਰਤ ਸਰਕਾਰ ਦੇ ਵੱਲੋਂ 6 ਸੂਬਿਆਂ ਨੂੰ, ਪੰਜਾਬ ਸਮੇਤ 6 ਸੂਬਿਆਂ ਨੂੰ ਜਾਰੀ ਕੀਤੀ ਜਾਂਦੀ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਮੌਜੂਦਾ ਸਥਿਤੀ ਹੈ ਸਿਕਿਉਰਿਟੀ ਦੀ, ਉਸ ਦੇ ਮੱਦੇਨਜ਼ਰ ਜਥਾ ਭੇਜਣਾ ਜਿਹੜਾ ਉਹ ਸੰਭਵ ਨਹੀਂ ਹੈ। ਪਰ 14 ਤਰੀਕ ਨੂੰ 2 ਦਿਨ ਬਾਅਦ ਭਾਰਤ ਪਾਕਿਸਤਾਨ ਦਾ ਮੈਚ ਹੈ, ਤਾਂ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਾਰਨ ਕੀ ਰਹਿ ਸਕਦੇ ਨੇ? ਕ੍ਰਿਕਟ ਜਿਹੜੀ ਹੈ ਉਹ ਆਸਥਾ ਤੇ ਭਾਰੀ ਹੈ, ਜਿਵੇਂ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਸਵਾਲ ਖੜਾ ਕੀਤਾ ਗਿਆ।
ਵਾਕਈ ਜਿਹੜਾ ਤੁਹਾਡਾ ਹੈਡਿੰਗ ਆ ਉਸ ਦੇ ਵਿੱਚ ਹੀ ਸਾਰੇ ਜਵਾਬ ਹੈ।
ਜੀ,
ਇਹ ਸਵਾਲ ਜਿਹੜਾ ਉੱਠਣ ਦਾ, ਵੱਡੇ ਪੱਧਰ ਤੇ ਉੱਠਣ ਦਾ ਕਾਰਨ ਇਹ ਸੀ ਕਿ ਪਹਿਲਾਂ ਚਿੱਠੀ ਜਾਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੈਚ ਹੁੰਦਾ। ਮੈਂ ਇੱਕ ਤੁਸੀਂ ਵੀ ਦੇਖਿਆ, ਤੁਸੀਂ ਚੈਨਲ ਵਾਲਿਆਂ ਨੇ ਵੀ ਬਹੁਤ ਵੱਡੀ ਪੱਧਰ ਤੇ, ਨੈਸ਼ਨਲ ਚੈਨਲਸ ਨੇ ਵੀ ਸਾਰਾ ਦਿਨ ਇਸ ਗੱਲ ਤੇ ਫੋਕਸ ਰੱਖਿਆ ਕਿ ਮੈਚ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਨੂੰ ਛੱਡ ਦਿਓ, ਪੰਜਾਬ ਤਾਂ ਕੋਈ ਕਹਿ ਸਕਦਾ ਕਿ ਜਿਹੜੀ ਹੈ ਬੀਜੇਪੀ ਦੇ ਵਿਰੋਧੀ ਕੋਈ ਗੱਲ ਕਰਦਾ ਹੋਊਗਾ। ਸਾਰੇ ਦੇਸ਼ ਦੇ ਅੰਦਰ ਲੋਕਾਂ ਨੇ ਇਸ ਗੱਲ ਦੇ ਲਈ, ਚੰਗੇ ਭਲੇ ਪੜ੍ਹੇ ਲਿਖੇ ਲੋਕਾਂ ਨੇ ਇਹ ਗੱਲ ਕਹੀ ਕਿ ਜਿਹੜਾ ਮੈਚ ਹੈ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਸ਼ ਦੇ ਅੰਦਰ ਵੱਡੀ ਇੱਕ ਘਟਨਾ ਵਾਪਰੀ ਸੀ।
ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਮੇਰਾ ਨਿੱਜੀ ਵਿਚਾਰ ਇਹ ਹੈ ਕਿ ਜਿਹੜਾ ਖੇਡ ਹੈ, ਖੇਡ ਨੂੰ ਇਸ ਨਫ਼ਰਤੀ ਦਲਦਲ ਦੇ ਵਿੱਚ ਨਹੀਂ ਧਸੇਲਣਾ ਨਹੀਂ ਚਾਹੀਦਾ, ਨਹੀਂ ਧਸੇਲਣਾ ਚਾਹੀਦਾ। ਤੇ ਦੂਸਰਾ ਜਿਹੜਾ ਮੈਚ ਹੋਇਆ, ਉਸ ਮੈਚ ਤੋਂ ਬਾਅਦ ਜਿਹੜੇ ਖਿਡਾਰੀਆਂ ਦਾ ਇੱਕ ਮਰਜ਼ਾਦਾ ਹੁੰਦੀ ਆ ਆਪਸੀ ਮਿਲਣ ਮਿਲਾਉਣ ਦੀ, ਉਹ ਮਰਜ਼ਾਦਾ ਪੂਰੀ ਨਹੀਂ ਕੀਤੀ ਗਈ। ਮੈਨੂੰ ਇਸ ਗੱਲ ਤੇ ਵੀ ਅਫਸੋਸ ਹੈ।
ਜੀ।
ਜੇ ਤੁਸੀਂ ਮੈਚ ਹੀ ਖੇਡ ਲਿਆ ਤੇ ਮੈਚ ਖੇਡ ਕੇ ਉਹ ਗੱਲ ਜਿਹੜੀ ਕਰ ਰਹੇ ਹੋ ਉਹਦਾ ਕੀ ਮਤਲਬ ਹੋ ਜਾਂਦਾ? ਸੋ ਜੇ ਆਪਾਂ ਖਿਡਾਰੀ ਹੋਣ ਦੀ ਜਿਹੜੀ ਗੱਲ ਆ ਉਹ ਪੂਰੀ ਕਰ ਰਹੇ ਆ, ਤਾਂ ਇਸੇ ਕਰਕੇ ਹੀ ਜਿਹੜਾ ਸਿੱਖ ਆਵਾਮ ਦੇ ਅੰਦਰ ਮੈਂ ਦੇਖ ਰਿਹਾ ਸੀ ਕਿ ਕੋਈ ਕਿਸੇ ਵੀ ਦਲ ਦਾ ਨਾਲ ਸੰਬੰਧਿਤ ਆ, ਅਜੇ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਕਿਹਾ, ਚਾਹੇ ਉਹਦਾ ਰੰਗਤ ਜਿਹੜੀ ਆ ਉਹ ਬੀਜੇਪੀ ਦੇ ਮੁਖਾਲਫਤ ਵਾਲੀ ਹੋਵੇ ਜਿਹਦੇ ਕਰਕੇ ਉਹਨੇ ਕਿਹਾ, ਪਰ ਫਿਰ ਵੀ ਉਹਨੇ ਆਪਦੇ ਉਹਦੇ ਕਹਿਣ ਦੇ ਅਰਥ ਤਾਂ ਹੈ ਹੀ ਹੈ ਨਾ। ਸੋ ਸ਼੍ਰੋਮਣੀ ਕਮੇਟੀ ਨੇ ਕਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਸਾਰੀਆਂ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਉਹਨਾਂ ਨੇ ਇਹ ਗੱਲ ਕੀਤੀ ਆ ਕਿ ਇਸ ਗੱਲ ਨਾਲ ਸਿੱਖ ਸੰਗਤ ਦੇ ਮਨ ਤੇ ਠੇਸ ਪਹੁੰਚੀ ਆ। ਸੋ ਇਹ ਗੱਲ ਸਾਨੂੰ ਵਿਚਾਰਨੀ ਚਾਹੀਦੀ ਆ ਕਿ ਤੁਸੀਂ ਪਾਕਿਸਤਾਨ ਨਾਲ ਕੋਈ ਇੱਕ ਵਾਰ ਤੁਹਾਡੇ ਸੰਬੰਧ ਵਿਗੜੇ, ਪਾਕਿਸਤਾਨ ਇੱਕ ਸ਼ਰਾਰਤ ਕਰਦਾ ਵਾ, ਕਿਸੇ ਦੇ ਚੁੱਕ ਚੁਕਾਏ ਜੇ ਸ਼ਰਾਰਤ ਕਰਦਾ, ਤੁਹਾਨੂੰ ਉਹ ਮਾਰਨਾ ਚਾਹੁੰਦਾ, ਤੁਹਾਨੂੰ ਉਹ ਕਮਜ਼ੋਰ ਕਰਨਾ ਚਾਹੁੰਦਾ।
ਜੀ।
ਸੋ ਜਿੰਨੀ ਵਾਰੀ ਵੀ ਇਹ ਸ਼ਰਾਰਤਾਂ ਹੋਈਆਂ, ਉਸ ਤੋਂ ਬਾਅਦ ਅਸੀਂ ਸਮਝੌਤਾ ਐਕਸਪ੍ਰੈਸਾਂ ਵੀ ਲੈ ਕੇ ਗਏ, ਅਸੀਂ ਸਮਝੌਤੇ ਵੀ ਕੀਤੇ, ਦੁਵੱਲੇ ਸੰਬੰਧ ਵੀ ਬਣਾਏ। ਤੇ ਕੀ 6 ਮਹੀਨੇ ਪਹਿਲਾਂ ਦੀ ਵਾਪਰੀ ਘਟਨਾ ਤੋਂ ਬਾਅਦ ਜੇ ਪਾਕਿਸਤਾਨ ਇਹ ਕਹਿੰਦਾ ਜ਼ਿੰਮੇਵਾਰੀ ਨਹੀਂ ਚੁੱਕਦਾ ਤਾਂ ਹੋਰ ਗੱਲ ਆ। ਸਾਨੂੰ ਕਿਉਂਕਿ ਜਦੋਂ ਅਸੀਂ ਗੁਆਂਢੀ ਦੇਸ਼ ਆ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਅਮਨ ਜਿਹੜਾ ਵਾ ਉਹ ਭੰਗ ਹੋਵੇ, ਸਾਡੀ ਜੰਗ ਹੋਵੇ। ਜੰਗ ਤਾਂ ਤਬਾਹੀ ਦਾ ਇੱਕ ਸੂਚਕ ਆ।
ਜੀ।
ਅੱਜ ਦੁਨੀਆ ਦੇ ਅੰਦਰ ਜਿੱਥੇ ਜੰਗਾਂ ਚੱਲ ਰਹੀਆਂ ਉੱਥੇ ਕੀ ਹਾਲਾਤ ਨੇ। ਸੋ ਜਦੋਂ ਅਸੀਂ ਕੋਈ ਰਸਤਾ ਬਣਾਉਣਾ ਤਾਂ ਉਹ ਰਸਤਾ ਬਣਾਉਣ ਦੇ ਲਈ ਇਹ ਜਿਹੜੀ ਧਾਰਮਿਕ ਯਾਤਰਾ ਵਾ ਜੀ, ਜਿਹੜੀ ਕਿ ਇੱਕ ਚੰਗਾ ਮਾਹੌਲ ਬਣਾ ਸਕਦੀ ਹੈ, ਕਿਉਂਕਿ ਆਪਾਂ ਇਹ ਸਮਝਦੇ ਹਾਂ, ਮੈਂ ਵੀ ਇਹ ਸਮਝਦਾ, ਪਾਕਿਸਤਾਨ ਦੇ ਲੋਕ ਵੀ ਇਹ ਸਮਝਦੇ ਆ ਕਿ ਲੜਾਈ ਲੋਕਾਂ ਦੀ ਨਹੀਂ ਹੈਗੀ, ਆਵਾਮ ਦੀ ਲੜਾਈ ਨਹੀਂ ਹੈਗੀ, ਲੜਾਈ ਹੈ ਸਰਕਾਰਾਂ ਦੀਆਂ ਨੀਤੀਆਂ ਦੀ, ਚਾਹੇ ਪਾਕਿਸਤਾਨ ਸਰਕਾਰ ਦੀ ਨੀਤੀ ਹੈ ਜਾਂ ਉਹਦੀ ਫੌਜ ਦੀ ਨੀਤੀ ਹੈ ਜਾਂ ਸਾਡੇ ਦੇਸ਼ ਦੀ ਨੀਤੀ ਹੈ ਜੋ ਫੈਸਲੇ ਕਰਦੇ ਆ।
ਜੀ।
ਸੋ ਜਦੋਂ ਜਥਾ ਜਾਂਦਾ ਤਾਂ ਉਹ ਜਥੇ ਨੂੰ ਬੜਾ ਵੱਡਾ ਸਵਾਗਤ ਕਰਦੇ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਨਮਾਨ ਦੇਣ ਲਈ, ਨਤਮਸਤਕ ਹੋਣ ਲਈ ਉਹਨਾਂ ਦੇ ਸ਼ਰਧਾਲੂ ਬਹੁਤ ਵੱਡੀ ਪੱਧਰ ਤੇ ਮੁਸਲਮਾਨ ਵੀ ਹੈਗੇ ਨੇ।
ਜੀ।
ਸੋ ਬਹੁਤ ਵੱਡੀ ਪੱਧਰ ਤੇ ਕੀ ਨਾ ਵਿਦੇਸ਼ਾਂ ਚੋਂ ਸੰਗਤ ਨੇ ਆਉਣਾ, ਹਜ਼ਾਰਾਂ ਦੀ ਗਿਣਤੀ ਵਿੱਚ ਆਉਣਾ, ਸੋ ਉਹਨਾਂ ਨੂੰ ਕੋਈ ਖਤਰਾ ਨਹੀਂ। ਸੋ ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਆ ਕਿ ਜਦੋਂ ਆਉਣ ਵਾਲੇ ਸਮੇਂ 'ਚ ਅਸੀਂ ਰਸਤੇ ਪੱਧਰ ਕਰਨੇ ਆ ਤਾਂ ਉਹਨਾਂ ਦੇ ਲਈ ਇੱਕ ਚੰਗਾ ਮਾਹੌਲ ਸਿਰਜਣ ਵਾਸਤੇ ਜਿਹੜਾ ਜਥਾ ਵਾ, ਇਹ ਜਥਾ ਸਾਡੇ ਜਿਹੜੇ ਅਮਨ ਦੇ ਲਈ ਇੱਕ ਰਸਤਾ ਬਣ ਸਕਦਾ, ਉਹਦੇ ਲਈ ਇੱਕ ਸਬੱਬ ਬਣ ਸਕਦਾ। ਸਾਨੂੰ ਇਹ ਗੱਲਾਂ ਜ਼ਰੂਰ ਸਾਨੂੰ ਖਿਆਲ ਕਰਨੀ ਚਾਹੀਦੀ।
ਜੀ। ਗੁਰਚਰਨ ਸਿੰਘ ਸੰਧੂ ਜੀ, ਜਿਵੇਂ ਕਿ ਆਪਰੇਸ਼ਨ ਸੰਦੂਰ ਹੋਇਆ, ਉਸ ਤੋਂ ਪਹਿਲਾਂ ਜਿਹੜਾ 22 ਤਰੀਕ ਨੂੰ, 22 ਅਪ੍ਰੈਲ ਨੂੰ ਪਹਿਲਗਾਮ ਦਾ ਦਹਿਸ਼ਤਗਰਦੀ ਹਮਲਾ ਪੂਰੇ ਦੇਸ਼ ਨੇ ਦੇਖਿਆ ਕਿ ਕਿਵੇਂ ਜਿਹੜਾ ਹੈ ਉਹ ਧਰਮ ਪੁੱਛ ਕੇ 26 ਟੂਰਿਸਟਾਂ ਨੂੰ ਜਿਹੜਾ ਹੈ ਉਹ ਦਹਿਸ਼ਤਗਰਦਾਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਉਸ ਤੋਂ ਬਾਅਦ ਆਪਰੇਸ਼ਨ ਸੰਦੂਰ ਕਰਕੇ ਭਾਰਤ ਸਰਕਾਰ ਦੇ ਵੱਲੋਂ ਇਸ ਦਾ ਬਦਲਾ ਵੀ ਲਿਆ ਗਿਆ ਭਾਰਤੀ ਆਰਮੀ ਦੇ ਵੱਲੋਂ। ਪਰ ਕੋਰੀਡੋਰ ਜਿਹੜਾ ਹੈ ਕਰਤਾਰਪੁਰ ਸਾਹਿਬ ਦਾ, ਅੱਜ 133 ਦਿਨ ਹੋ ਗਏ ਨੇ ਇਸ ਨੂੰ ਬੰਦ ਹੋਇਆਂ ਨੂੰ, ਆਖਰ ਕਿਉਂ ਨਹੀਂ ਖੋਲ੍ਹਿਆ ਗਿਆ? ਕਿ ਇੱਥੇ ਵੀ ਸੁਰੱਖਿਆ ਕਾਰਨਾਂ ਦਾ ਹਵਾਲਾ ਹੈ ਜਾਂ ਫਿਰ ਵਾਕਿਆ ਹੀ ਕੇਂਦਰ ਸਰਕਾਰ ਨੂੰ ਸਿੱਖਾਂ ਦੀ ਸੁਰੱਖਿਆ ਦੀ ਚਿੰਤਾ ਹੈ ਕਿਉਂਕਿ ਪਾਕਿਸਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ?
ਬਿਲਕੁਲ ਜੀ, ਇਹਦੇ ਵਿੱਚ ਇੱਕ ਗੱਲ ਇਹ ਬਿਲਕੁਲ ਵਾਜਬ ਹੈ ਕਿ ਕੇਂਦਰ ਸਰਕਾਰ ਨੂੰ ਖਾਸ ਤੌਰ ਤੇ ਜਿਹੜਾ ਹੈਗਾ ਸਿੱਖ ਸ਼ਰਧਾਲੂਆਂ ਦਾ ਜਥਾ ਜਿਹੜਾ ਪਾਕਿਸਤਾਨ ਜਾ ਰਿਹਾ ਸੀਗਾ, ਉਹਨਾਂ ਦੀਆਂ ਕੀਮਤੀ ਜ਼ਿੰਦਗੀਆਂ ਦਾ ਜਿਹੜਾ ਹੈਗਾ ਬਹੁਤ ਫਿਕਰ ਹੈ, ਚਿੰਤਾ ਹੈ। ਬੇਸ਼ੱਕ ਦੇਖੋ ਸਿਆਸੀ ਵਿਰੋਧੀ ਹਰੇਕ ਪਾਰਟੀ ਦੇ ਹੁੰਦੇ ਆ, ਹਰੇਕ ਬੰਦੇ ਨੇ ਆਪਦੇ ਆਪਦੀਆਂ ਗੱਲਾਂ ਉਹ ਕਹਿਣੀਆਂ ਹੁੰਦੀਆਂ ਨੇ।
ਜੀ।
ਤਾਂ ਜੇ ਅੱਜ ਤੱਕ ਜੋ ਵੀ ਗੱਲਬਾਤ ਹੋਈ ਆ ਕੇਂਦਰ ਸਰਕਾਰ ਵੱਲੋਂ, ਸਪੈਸ਼ਲੀ ਜੇ ਆਪਾਂ ਗੱਲ ਕਰੀਏ ਤੇ ਸਿੱਖਾਂ ਦੇ ਹੱਕ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਮੈਂ ਆਪਾਂ ਉਂਗਲਾਂ ਤੇ ਗਿਣਾ ਸਕਦੇ ਹਾਂ। ਠੀਕ ਹੈ, ਕੋਰੀਡੋਰ ਜਿਹੜਾ ਖੋਲ੍ਹਿਆ ਹੈਗਾ, ਸਪੈਸ਼ਲ ਕੀਤਾ ਹੈਗਾ, ਅਸੀਂ ਅਰਦਾਸ ਕਰਦੇ ਆਉਂਦੇ ਹਾਂ ਸ਼ੁਰੂ ਤੋਂ ਲੈ ਕੇ ਕਿ ਗੁਰਧਾਮਾਂ ਦੇ ਦਰਸ਼ਨ, ਖੁੱਲ੍ਹੇ ਦਰਸ਼ਨ ਦੀਦਾਰੇ, ਤਾਂ ਮਾਨਯੋਗ ਨਰਿੰਦਰ ਮੋਦੀ ਜੀ ਨੇ, ਪ੍ਰਧਾਨ ਮੰਤਰੀ ਦੀ ਸਰਕਾਰ ਨੇ ਜਿਹੜਾ ਹੈਗਾ ਇਹ ਕੋਰੀਡੋਰ ਬਣਾ ਕੇ ਸਾਨੂੰ ਸਵੇਰੇ ਜਾ ਕੇ ਅਸੀਂ ਸ਼ਾਮ ਨੂੰ ਦਰਸ਼ਨ ਕਰਕੇ ਕਰਤਾਰਪੁਰ ਸਾਹਿਬ ਤੇ ਅਸੀਂ ਵਾਪਸ ਆ ਜਾਂਦੇ ਹਾਂ।
ਜੀ।
ਬਿਲਕੁਲ ਕੋਈ ਆਪੱਤੀ ਨਹੀਂ ਸੀ ਕੇਂਦਰ ਸਰਕਾਰ ਨੂੰ, ਕਦੇ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਕਿ ਕੋਈ ਉੱਥੇ ਪਾਕਿਸਤਾਨ ਨਾ ਜਾਣ, ਪਾਕਿਸਤਾਨ ਦੇ ਜਾਣ ਦੇ ਵਿੱਚ ਕੋਈ ਦਿੱਕਤ ਹੋਵੇ। ਦਿੱਕਤ ਹੈ ਤਾਂ ਇਹ ਕਿ ਜੋ ਸਾਡੇ ਯਾਤਰੀ, ਸਾਡੇ ਦੇਸ਼ ਦੇ ਵਸਨੀਕ, ਸਾਡੇ ਦੇਸ਼ ਦੇ ਨਾਗਰਿਕ ਜਿਹੜੇ ਪਾਕਿਸਤਾਨ ਦੇ ਵਿੱਚ ਜਾਣਗੇ ਧਾਰਮਿਕ ਆਸਥਾ ਦੇ ਨਾਲ, ਜੇ ਖੁਦਾ ਨਾ ਖਾਸਤਾ ਉੱਥੇ ਕੋਈ ਨਾ ਕੋਈ ਘਟਨਾ ਇਸ ਤਰ੍ਹਾਂ ਦੀ ਵਾਪਰ ਜਾਂਦੀ ਆ ਤਾਂ ਫਿਰ ਇੰਟਰਨੈਸ਼ਨਲ ਲੈਵਲ ਤੇ ਸਾਡੇ ਕੋਲੇ ਜਵਾਬ ਕੀ ਹੋਊਗਾ ਕਿ ਵੀ ਤੁਹਾਨੂੰ ਪਤਾ ਨਹੀਂ ਕੱਲ੍ਹ ਤੁਹਾਡਾ ਕਿੱਡਾ ਵੱਡਾ ਮਾਹੌਲ ਕਿਸ ਤਰ੍ਹਾਂ ਕਿੰਨਾ ਮਾੜਾ ਰਿਹਾ ਹੈਗਾ ਪਾਕਿਸਤਾਨ ਦੇ ਨਾਲ।
ਸੰਧੂ ਸਾਹਿਬ, ਮੈਂ ਤੁਹਾਨੂੰ ਯਾਦ ਕਰਵਾ ਦਿੰਦਾ ਕਿ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਹੈ ਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੁੰਦਾ ਹੈ ਤਾਂ 7 ਮਈ ਨੂੰ ਰੋਕ ਲੱਗਦੀ ਹੈ ਜਦੋਂ ਆਪਰੇਸ਼ਨ ਸੰਦੂਰ ਲਾਂਚ ਕੀਤਾ ਜਾਂਦਾ ਹੈ ਭਾਰਤੀ ਆਰਮੀ ਦੇ ਵੱਲੋਂ, ਤਾਂ ਇੰਨਾ ਜਿਹੜਾ ਵਕਫਾ ਹੈ ਉਦੋਂ ਤੱਕ ਜਿਹੜੀ ਯਾਤਰਾ ਬੇਰੋਕ ਟੋਕ ਹੋ ਰਹੀ ਸੀ, ਤਾਂ ਇਸ ਦੌਰਾਨ ਤਾਂ ਕੋਈ ਵੀ ਕਿਸੇ ਨੇ ਜਿਹੜਾ ਉਹ ਸਿੱਖ ਸ਼ਰਧਾਲੂ ਨੂੰ ਨੁਕਸਾਨ ਨਹੀਂ ਪਹੁੰਚਾਇਆ।
ਜਾਂ ਹਾਂ, ਉਹਦੇ ਬਿਲਕੁਲ ਤੁਹਾਨੂੰ ਇਹ ਗੱਲ ਮੈਂ ਇਹੀ ਗੱਲ ਕਹਿ ਰਿਹਾ ਨਾ ਜੀ, ਸਟ੍ਰੈਟਜੀ ਹੁੰਦੀ ਆ ਉਹਦੇ ਵਿੱਚ ਕੀ ਹੈ ਕਿ ਜਦੋਂ ਇਹ ਪਹਿਲਗਾਮ ਦਾ ਹਮਲਾ ਹੋਇਆ, ਉਹਨੂੰ ਕਿਸੇ ਨੇ ਚੰਗਾ ਨਹੀਂ ਕਿਹਾ। ਭਾਰਤ ਸਰਕਾਰ ਨੇ ਬੜਾ ਸਖਤ ਹੱਥੀਂ ਲਿਆ ਤੇ ਆਪਰੇਸ਼ਨ ਸੰਦੂਰ ਦੇ ਰਾਹੀਂ ਉਹਨਾਂ ਨੂੰ ਸਬਕ ਸਿਖਾਇਆ ਪਾਕਿਸਤਾਨ ਨੂੰ।
ਜੀ
ਪਰ ਓਨੇ ਸਮੇਂ ਦੌਰਾਨ ਕੋਈ ਵੀ ਕਾਰਵਾਈ ਕੇਂਦਰ ਸਰਕਾਰ ਵੱਲੋਂ ਜੋ ਸਟ੍ਰੈਟਜੀਕਲ ਜਿਹੜੀ ਚੱਲ ਰਹੀ ਸੀ ਉਹ ਕਾਰਵਾਈ ਚੱਲ ਰਹੀ ਸੀ। ਜਦੋਂ ਆਪਰੇਸ਼ਨ ਸੰਦੂਰ ਸ਼ੁਰੂ ਹੋਇਆ ਤਾਂ ਫਿਰ ਉਦੋਂ ਇਹ ਬਣਦਾ ਸੀ, ਵਾਜਬ ਬਣਦਾ ਸੀਗਾ ਕਿ ਇਹ ਜਿਹੜਾ ਹੈਗਾ ਬੰਦ ਕੀਤਾ ਜਾਵੇ। ਕੱਲ੍ਹ ਨੂੰ ਸੰਬੰਧ ਚੰਗੇ ਹੋ ਜਾਣਗੇ ਤਾਂ ਹੋ ਸਕਦਾ ਮਤਲਬ ਦੁਬਾਰਾ ਫਿਰ ਵੀ ਸ਼ੁਰੂ ਹੋ ਸਕਦਾ, ਇਸ ਤਰ੍ਹਾਂ ਦੀ ਗੱਲ ਹੋ ਨਹੀਂ ਸਕਦਾ।
ਸਬੰਧ ਚੰਗੇ, ਆਪਾਂ ਸਬੰਧ ਚੰਗਾਂ ਦੀ ਵੀ ਗੱਲ ਕਰਾਂਗੇ। ਠੀਕ ਹੈ, ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਕ੍ਰਿਕਟ ਜੇ ਹੋ ਰਹੀ ਹੈ ਤੇ ਚੰਗੀ ਗੱਲ ਹੈ, ਦੇਸ਼ ਨੇੜੇ ਹੋਣੇ ਚਾਹੀਦੇ ਨੇ, ਪੰਜਾਬ ਇੱਕ ਸਰਹੱਦੀ ਸੂਬਾ ਹੈ, ਤਾਂ ਦੋਵੇਂ ਦੇਸ਼ਾਂ ਦੇ ਸੰਬੰਧ ਜੇਕਰ ਸਹੀ ਹੁੰਦੇ ਨੇ ਤਾਂ ਪੰਜਾਬੀਆਂ ਦੇ ਲਈ ਇਸ ਤੋਂ ਵੱਧ ਲੱਗਦਾ ਕੋਈ ਚੰਗੀ ਗੱਲ ਨਹੀਂ ਹੋਵੇਗੀ, ਕਿਉਂਕਿ ਉਹਨਾਂ ਦੇ ਗੁਆਂਢ ਦੇ ਵਿੱਚ ਹੀ ਲਗਾਤਾਰ ਉਹਨਾਂ ਨੂੰ ਜਿਹੜਾ ਹੈ ਉਹ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਔਰ ਮੈਂ ਦੱਸਦਾ, ਮੈਂ ਖੁਦ ਜਾ ਕੇ ਆਇਆ।
ਆਪਾਂ ਲਗਾਤਾਰ ਚਰਚਾ ਜਾਰੀ ਰੱਖਦੇ ਹਾਂ, ਕੁਝ ਕਾਲਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ, ਫੋਨ ਲਾਈਨ ਤੇ ਕੌਣ ਸਾਹਿਬ ਨੇ?
ਬੋਲ ਰਿਹਾ ਸੀਗਾ ਜੀ ਪਟਿਆਲੇ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਬੀਜੇਪੀ ਪਰਸਨ ਤੋਂ, ਮੇਰਾ ਇੱਕ ਸਵਾਲ ਹੈ ਕਿ ਇਹ ਜਿਹੜੇ ਦੋਹਰੇ ਮਾਪਦੰਡ ਹੈ, ਇਹ ਸਿੱਖਾਂ ਲਈ ਕਿਉਂ ਅਪਣਾਏ ਜਾਂਦੇ ਆ ਜੀ?
ਜੀ ਠੀਕ ਹੈ,
ਇਹ ਬਾਕੀ ਦੇਖੋ, ਗੁਜਰਾਤ ਦੇ ਵਿੱਚੋਂ ਇਹਨਾਂ ਦਾ, ਗੁਜਰਾਤ ਦੇ ਵਿੱਚ ਸਾਰਾ ਨਾਕਾ ਸਾਰਾ ਖੁੱਲ੍ਹਾ, ਇਹਨਾਂ ਦਾ ਕਾਰੋਬਾਰ ਹੋ ਰਿਹਾ, ਪਰ ਪੰਜਾਬ ਤੋਂ ਬੰਦ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ।
ਜੀ, ਕੀ ਨਾਂ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਕਰਮਜੀਤ ਜੀ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ ਹਾਂਜੀ ਕਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਬੇਨਤੀ ਇਹ ਹੈ ਜੀ, ਇਹ ਜਿਹੜੇ ਕ੍ਰਿਕਟ ਦੇ ਖਿਡਾਰੀ ਸੀ, ਇਹਨਾਂ ਦਾ ਜ਼ਿੰਮੇਵਾਰ ਕੌਣ ਸੀ? ਅੱਛਾ, ਨੰਬਰ 2, ਇਹ ਸ਼੍ਰੋਮਣੀ ਕਮੇਟੀ ਜ਼ਿੰਮੇਵਾਰੀ ਲੈ ਲੂ ਹੁਣ ਪਾਕਿਸਤਾਨ ਵਾਲੀ ਸਰਕਾਰ ਨਾਲ ਰਾਬਤਾ ਬਣਾ ਕੇ ਇਹ ਆਪਦੇ ਹਿਸਾਬ ਨਾਲ ਚੱਲਣਗੇ। ਉਹ ਐਂ ਥੋੜ੍ਹਾ ਮਾਰਦੇ ਨੇ ਬੰਦਿਆਂ ਨੂੰ।
ਜੀ ਜੀ
ਜੇ ਤਾਂ ਮੋਦੀ ਸਾਹਿਬ ਨੂੰ ਕੁਝ ਫੰਡ ਬਣਦਾ ਫਿਰ ਤਾਂ ਇਹ ਕਹਿੰਦਾ ਚਲੋ, ਹੁਣ ਇੱਧਰੋਂ ਫੰਡ ਬਣਦਾ ਨਹੀਂ ਕੁਛ, ਇਹਨਾਂ ਨੇ ਰੋਕ ਲਾਤੀ। ਉਹ ਸੰਧੂਰ ਨਾਟਕ ਖੇਡਿਆ ਸੀ ਉਹਨੇ, ਜੰਗ ਨਹੀਂ ਲਾਈ, ਉਹ ਤਾਂ 2 ਦਿਨਾਂ ਦਾ ਨਾਟਕ ਸੀ ਜੀ ਉਹਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ।
ਗੁਰਚਰਨ ਸਿੰਘ ਗਰੇਵਾਲ ਜੀ, ਜਿਵੇਂ ਕਿ ਇਸ ਕਾਲਰ ਦੇ ਵੱਲੋਂ ਵੀ ਕਿਹਾ ਗਿਆ ਕਿ ਸੁਰੱਖਿਆ ਦੀ ਜ਼ਿੰਮੇਵਾਰੀ ਕੀ ਸ਼੍ਰੋਮਣੀ ਕਮੇਟੀ ਲੈਂਦੀ ਹੈ, ਕਿਉਂਕਿ ਅੱਜ ਆਰਪੀ ਸਿੰਘ ਆਏ ਪੰਜਾਬ ਤਾਂ ਉਹਨਾਂ ਨੇ ਵੀ ਕਿਹਾ ਕਿ ਜੇਕਰ ਉੱਥੇ ਸਿੱਖ ਸ਼ਰਧਾਲੂਆਂ ਦੇ ਨਾਲ 19-21 ਹੁੰਦੀ ਹੈ ਤੇ ਉਹਦਾ ਜ਼ਿੰਮੇਦਾਰ ਕੌਣ ਹੋਵੇਗਾ, ਤਾਂ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਕੀ ਪੱਖ ਹੈ?
ਦੇਖੋ ਜੀ, ਸ਼੍ਰੋਮਣੀ ਕਮੇਟੀ ਕੋਈ ਦੇਸ਼ ਦਾ ਪ੍ਰਬੰਧ ਨਹੀਂ ਚਲਾਉਂਦੀ।
ਜੀ
ਸ਼੍ਰੋਮਣੀ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਆ। ਇਹ ਜਿਹੜੇ ਪ੍ਰਬੰਧ ਹੁੰਦੇ ਨੇ, ਇਹ ਜਿਹੜੇ ਤਾਲਮੇਲ ਨੇ, ਇਹ ਦੇਸ਼ ਦੀ ਸਾਡੇ ਜਿਹੜਾ ਵਿਦੇਸ਼ ਵਿਭਾਗ ਆ ਉਹਨਾਂ ਦੇ ਸੰਬੰਧ ਹੁੰਦੇ ਨੇ, ਉਹਨਾਂ ਨੇ ਵੇਖਣਾ ਹੁੰਦਾ। ਮੈਂ ਸਾਡੇ ਦਰਸ਼ਕ ਜਿਹੜੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਹੁਣ ਤੁਸੀਂ ਅੱਜ ਨਹੀਂ ਜਾਣ ਦੇ ਰਹੇ ਤੇ ਫਿਰ ਇਹਦਾ ਮਤਲਬ ਤੁਸੀਂ ਇਸ ਗੱਲ ਦੀ ਵੀ ਰੋਕ ਲਾਏ ਹੋ ਕਿ ਕਦੇ ਨਾ ਜਾਣ। ਦੂਜੀ ਗੱਲ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਰਵੇ ਹੋਇਆ ਮੈਚ ਦੇ ਬਾਰੇ ਚ, 80% ਲੋਕਾਂ ਨੇ ਕਿਹਾ ਵੀ ਨਹੀਂ ਹੋਣਾ ਚਾਹੀਦਾ।
ਜੀ
ਤੇ ਦੂਜੀ ਗੱਲ ਇਹ ਆ ਕਿ ਜਿਹੜੇ ਸਾਡੇ ICC cricket ਦੇ ਚੇਅਰਮੈਨ ਨੇ, ਉਹ ਅਮਿਤ ਸ਼ਾਹ ਜੀ ਦੇ ਬੇਟੇ ਨੇ, ਉਹ ਉੱਥੇ ਬੈਠੇ ਆ ਆਪਣੇ ਪੰਡਾਲ ਦੇ ਵਿੱਚ, ਸਟੇਡੀਅਮ 'ਚ ਬੈਠੇ ਆ। ਉੱਥੇ ਉਹਨਾਂ ਦੇ ਨਾਲ ਪਾਕਿਸਤਾਨ ਦਾ ਫਾਸਟ ਬੋਲਰ ਬੈਠਾ। ਮੈਨੂੰ ਲੱਗਦਾ ਕਿ ਪਿਛਲੇ ਦਿਨਾਂ 'ਚ ਜਿਹੜਾ ਸਾਡਾ ਵਿਵਾਦ ਬਣਿਆ ਸੀ, ਉਹਦੇ ਵਿੱਚ ਉਹਦੀ ਬਿਆਨਬਾਜ਼ੀ ਵੀ ਸਾਡੇ ਖਿਲਾਫ ਆਈ ਸੀ।
ਜੀ
ਸੋ ਤਸਵੀਰਾਂ ਵੀ ਛਾਇਆ ਹੋ ਗਈਆਂ। ਸੋ ਇਹ ਗੱਲਾਂ ਜਿਹੜੀਆਂ ਦੋਹਰੇ ਮਾਪਦੰਡ ਆ, ਜਿਵੇਂ ਪਹਿਲੇ ਕਾਲਰ ਨੇ ਕਿਹਾ ਸੀ ਕਿ ਇਹ ਦੋਹਰੇ ਮਾਪਦੰਡ ਆ, ਕੀ ਮਤਲਬ ਕਿ ਪੈਸੇ ਵਾਸਤੇ ਆਈਸੀਸੀ ਲਈ ਜੇ ਪੈਸੇ ਜਿਹੜਾ 5-700 ਹਜ਼ਾਰ ਕਰੋੜ ਆਉਣਾ ਸੀ, ਉਸ ਗੱਲ ਦੇ ਲਾਲਚ ਨਾਲ ਇਹ ਰਿਸਕ ਲੈ ਲਿਆ ਗਿਆ। ਗੱਲ ਕੀ ਆ ਕਿ ਆਵਾਮ ਦੀ ਆਵਾਜ਼ ਹੈ ਜਿਹੜੀ, ਜੇ ਅਸੀਂ ਉਹਦੀ ਆਵਾਜ਼ ਨਹੀਂ ਸੁਣਦੇ ਤੇ ਇੱਕ ਪਾਸੇ ਅਸੀਂ ਆਸਥਾ ਨੂੰ ਜਿਹੜੀ ਆ ਉਹਨੂੰ ਧੱਕਾ ਲਾਉਨੇ ਆ, ਤੇ ਇਹ ਕੰਮ ਤਾਂ ਸਰਕਾਰਾਂ ਦੇ ਆ, ਸਰਕਾਰਾਂ ਗੱਲ ਕਰਨ। ਮੈਂ ਦੂਜੀ ਗੱਲ ਇਹ ਕਹਿਣਾ,
ਗਰੇਵਾਲ ਸਾਹਿਬ, ਇੱਥੇ ਸਵਾਲ ਇਹ ਵੀ ਆ, ਜੇ ਮੰਨ ਲਓ ਕਿ ਜਥਾ ਰੋਕ ਦਿੱਤਾ ਗਿਆ, ਕ੍ਰਿਕਟ ਵੀ ਰੋਕ ਦਿੰਦੇ ਤਾਂ ਸ਼ਾਇਦ ਇੰਨਾ ਜਿਹੜਾ ਦੁੱਖ ਨਾ ਹੁੰਦਾ।
ਦੂਜੀ ਮੈਂ ਗੱਲ ਸੁਣ, ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਇੱਕ ਗੱਲ ਕੀਤੀ ਗਈ ਤੇ ਦੂਜੀ ਦਾ ਫਿਰ ਸਵਾਲ ਵੱਡਾ ਖੜਾ ਹੋ ਗਿਆ, ਵੱਡਾ ਸਵਾਲ ਬਣ ਗਿਆ, ਮੈਂ ਪਹਿਲਾਂ ਵੀ ਕੀਤਾ ਸੀ। ਬਾਕੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਗੁਰਪੁਰਬ ਹੋਣਾ, ਗੁਰਪੁਰਬ ਤੇ ਹਜ਼ਾਰਾਂ ਲੋਕ ਜਾਣੇ ਆ। ਸਾਡਾ ਜਥਾ ਤਾਂ ਸਿਰਫ 2000 ਜਾਂ 21-2200 ਦਾ ਜਾਣਾ ਸੀ, ਉੱਥੇ 5-10 ਹਜ਼ਾਰ ਸਿੱਖ ਨੇ ਪਹੁੰਚਣਾ ਉੱਥੇ।
ਜੀ
ਤੇ ਇਹਦਾ ਮਤਲਬ ਫਿਰ ਬਾਕੀ ਸਰਕਾਰਾਂ ਵੀ, ਉਹਦੇ ਤੇ ਕਿਸੇ ਦੇ ਮੱਥੇ ਤੇ ਤਾਂ ਲਿਖਿਆ ਨਹੀਂ ਕਿ ਇਹ ਭਾਰਤ ਦਾ ਨਾਗਰਿਕ ਆ ਤੇ ਜਾਂ ਦੂਸਰੇ ਦੇਸ਼ ਦਾ ਨਾਗਰਿਕ ਆ। ਉਹ ਤਾਂ ਜਦੋਂ ਜਥਾ ਜਾਂਦਾ ਉਦੋਂ ਹੀ ਸਾਡੀ ਆਇਡੈਂਟੀਫਿਕੇਸ਼ਨ ਹੁੰਦੀ ਆ, ਉਸ ਤੋਂ ਬਾਅਦ ਤਾਂ ਸਾਰੇ ਇੱਕੋ ਹੀ ਹੁੰਦੇ ਆ। ਸੋ ਇਹ ਗੱਲਾਂ ਸਾਨੂੰ, ਜੇ ਤਾਂ ਉੱਥੇ ਕੋਈ ਹੋਰ ਸਿੱਖ ਨਹੀਂ ਜਾ ਰਿਹਾ ਤੇ ਉਹਨੂੰ ਕੋਈ ਖਤਰਾ ਨਹੀਂ ਹੈਗਾ, ਤੇ ਫਿਰ ਤਾਂ ਅਸੀਂ ਮੰਨ ਲਈਏ ਤੁਹਾਡੀ ਗੱਲ। ਕਿਉਂਕਿ ਗੱਲ ਇਹ ਆ, ਮੈਂ ਤਾਂ ਕਹਿ ਰਿਹਾ ਸੀ, ਜੇ ਤੁਸੀਂ, ਮੈਂ ਹੁਣ ਦੇਖ ਰਿਹਾ ਸੀ ਕਿ ਭਾਰਤਮਾਲਾ ਪ੍ਰੋਜੈਕਟ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਰੁਪਏ ਲਾ ਕੇ ਬਣਾਇਆ ਜਾ ਰਿਹਾ। ਉਹਦਾ ਮਤਲਬ ਕੀ ਆ? ਉਹਦਾ ਮਤਲਬ ਇਹੀ ਆ ਨਾ ਕਿ ਅਸੀਂ ਵਪਾਰ ਜਿਹੜਾ ਲਾਂਘਾ ਉਹ ਪਾਕਿਸਤਾਨ ਦੇ ਥਰੂ ਅਸੀਂ ਲੰਡਨ ਤੱਕ ਜਾਵਾਂਗੇ, ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ। ਤੇ ਫਿਰ ਉਹ ਲਾਂਘਾ ਕਿਹਨੇ ਖੋਲ੍ਹਣਾ, ਉਹ ਕਿਉਂ ਖੋਲ੍ਹਣਾ?
ਜੀ
ਫਿਰ ਨਾ ਖੋਲ੍ਹਿਆ ਜਾਵੇ, ਫਿਰ ਉਹ ਤੇ ਪੱਕਾ ਬੈਨ ਲੱਗ ਜਾਵੇ, ਫਿਰ ਜੇ ਕੱਲ ਨੂੰ ਕਿਸੇ ਤਰ੍ਹਾਂ ਦੀ ਇੱਕ ਅੱਧੀ ਮਾਰਾਮਾਰੀ ਹੋ ਗਈ, ਦੇਸ਼ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਉਹ ਸਾਰਾ ਖੂਹ ਖਾਤੇ ਜਾਏਗਾ।
ਜੀ
ਸੋ ਗੱਲ ਕੀ ਆ ਵੀ ਅਮਨ ਨੂੰ ਲਿਆਉਣ ਵਾਸਤੇ, ਅਮਨ ਪੈਦਾ ਕਰਨ ਵਾਸਤੇ, ਤਕਰਾਰ ਦੇ ਮਾਹੌਲ ਨੂੰ ਖਤਮ ਕਰਨ ਵਾਸਤੇ ਜਿਹੜੇ ਇਹ ਧਾਰਮਿਕ ਜਿਹੜੇ ਅਕੀਦੇ ਨਾਲ ਸੰਬੰਧਿਤ ਸ਼ਰਧਾਲੂਆਂ ਦਾ ਜਥਾ, ਇਹ ਬਹੁਤ ਵੱਡਾ ਰੋਲ ਅਦਾ ਕਰ ਸਕਦਾ। ਤੇ ਅੱਜ ਜੇ ਨਹੀਂ ਹੈ ਤੇ ਗਾਂਹ ਇਹ ਕਰੇਗਾ। ਇਸ ਤੇ ਤੁਸੀਂ ਧਿਆਨ ਦਿਓ ਤਾਂ ਕਿ ਜਿਹੜਾ ਪਾਕਿਸਤਾਨ ਹੈ ਉਹਦੀ ਵੀ ਇੱਕ ਮਜਬੂਰੀ ਬਣੇਗੀ। ਸੋ ਉਹਨੇ ਦੁਨੀਆ ਨੂੰ ਜਵਾਬਦੇਹੀ ਦੇਣੀ ਆ। ਸਿੱਖ ਆਵਾਮ ਦੁਨੀਆ ਦੇ ਸੈਂਕੜੇ ਦੇਸ਼ਾਂ ਦੇ ਵਿੱਚ ਵਸਦਾ, ਉਹਨੇ ਇਸ ਚੀਜ਼ ਦਾ ਵੀ ਖਿਆਲ ਰੱਖਣਾ।
ਜੀ
ਸੋ ਸਾਨੂੰ ਆਸ ਹੈ ਕਿ ਦੇਸ਼ ਦੀ ਸਰਕਾਰ ਇਸ ਗੱਲ ਨੂੰ ਜਿਹੜਾ ਕਿ ਜ਼ਰੂਰੀ ਬਣਾਵੇ ਕਿ ਉਸ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਐਸੀ ਹਾਨੀ ਨਾ ਹੋਵੇ। ਤੇ ਇਹ ਜਿਹੜੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ, ਪਰ ਇਹ ਸਾਰੇ ਕਿਸੇ ਦੇ ਪ੍ਰਬੰਧ ਜਿਹੜੇ ਆ ਇਹ ਦੇਸ਼ ਦੀ ਸਰਕਾਰ ਨੇ ਹੀ ਕਰਨੇ ਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਉਹਨਾਂ ਤੋਂ ਆਸ ਕਰਦੇ ਹਾਂ।
ਸੰਧੂ ਸਾਹਿਬ, ਤੁਹਾਡੇ ਤੋਂ ਆਉਣਾ, ਉਸ ਤੋਂ ਪਹਿਲਾਂ ਸਾਡੇ ਨਾਲ ਕੁਝ ਕਾਲਰ ਜੁੜ ਚੁੱਕੇ ਨੇ, ਉਹਨਾਂ ਦੇ ਵੀ ਸਵਾਲ ਲੈ ਲਈਏ ਕਿਉਂਕਿ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਅਨੂਪ ਸਿੰਘ ਹਾਂ, ਮੈਂ ਜੀਤਪੁਰ ਤੋਂ ਬੋਲਦਾ।
ਹਾਂਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਬੇਨਤੀ ਇਹ ਹੈ ਜੀ, ਦੇਖੋ ਜੀ, ਜੇ ਦੇਖਿਆ ਜਾਵੇ ਨਾ ਭਾਰਤ ਨਾਲ ਪਾਕਿਸਤਾਨ ਦੀ ਜਿਹੜੀ ਜਨਤਾ, ਇਹਨਾਂ ਦੇ ਮਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਜੀ
ਇਹ ਜਿਹੜੇ ਸਾਡੇ ਲੀਡਰ ਨੇ, ਚਾਹੇ ਉਹ ਪਾਕਿਸਤਾਨ ਦੇ ਭਾਰਤ ਦੇ ਨੇ, ਇਹ ਨੇ ਜਿਹੜੇ ਮਤਲਬ ਇਹ ਮੁੱਦੇ ਉਠਾਉਂਦੇ ਨੇ। ਇਹਨਾਂ ਦੇ ਮਨਾਂ 'ਚ ਫਰਕ ਆ, ਮਾੜੀ ਜਿਹੀ ਗੱਲ ਨੂੰ ਲੈ ਕੇ ਆਪਦੇ ਰੋਟੀਆਂ ਸੇਕਦੇ ਨੇ ਵੀ ਜਿਹੜੀ ਮੌਜੂਦਾ ਸਰਕਾਰ ਆ ਉਹ ਕਹਿੰਦੇ ਜੀ ਅਸੀਂ ਆਪਦੀ ਕਾਮਯਾਬੀਆਂ ਗਿਣਾਉਂਦੇ ਨੇ, ਦੂਜੇ ਉਹਨਾਂ ਦੀ ਲੱਤਾਂ ਖਿੱਚਦੇ ਨੇ। ਹੁਣ ਜਿਹੜਾ ਆਪਰੇਸ਼ਨ ਸਿੰਦੂਰ ਤੋਂ ਇਹਨਾਂ ਨੇ ਬੰਦ ਕਰਿਆ ਤੇ ਜੱਥਾ ਜਾਣਾ ਬੰਦ ਕਰਿਆ ਆਪਰੇਸ਼ਨ ਸਿੰਦੂਰ ਦੇ ਵਿੱਚ, ਹੁਣ ਇਹਨਾਂ ਦੀ ਗਲਤੀ ਤਾਂ ਕੋਈ ਮੰਨਦਾ ਨਹੀਂ ਵੀ ਜੇ ਉੱਥੇ ਜਿਹੜੇ ਲੋਕ ਜਾਂਦੇ ਸੀ ਉਹਨਾਂ ਦੀ ਸੁਰੱਖਿਆ ਲਈ ਪਹਿਲਾਂ ਹੀ ਉੱਥੇ ਫੋਰਸ ਲਾਈ ਜਾਂਦੀ ਤਾਂ ਇਹ ਇੰਨੀ ਘਟਨਾ ਕਿਉਂ ਵਾਪਰਦੀ?
ਜੀ
ਹੁਣ ਅਸੀਂ ਹੁੰਦੇ ਆਪਣੇ ਬੰਦੇ ਵੀ ਮਰਵਾ ਕੇ, ਫਿਰ ਇੰਨਾ ਪੈਸਾ ਵੀ ਖਰਚ ਕਰਕੇ ਅਸੀਂ ਫਿਰ ਉੱਥੇ ਆ ਗਏ। ਇਹ ਜੱਥਾ ਜੁੱਥਾ ਜਾਣਾ ਤਾਂ ਭੇਜਣਾ ਇਹਨਾਂ ਦੀ ਇੱਕ ਆਪਦੀ ਨਲਾਇਕੀ ਹੈ, ਉਹ ਬੰਦ ਕਰ ਰੱਖਿਆ। ਸਿਰਫ ਸਾਡਾ ਪੰਜਾਬ ਨਾਲ ਇਹਨਾਂ ਦਾ ਬਣਦਾ ਨਹੀਂ ਹੈ ਸੈਂਟਰ ਨਾਲ, ਇਸ ਕਰਕੇ ਇਹਨਾਂ ਨੇ ਕੀਤਾ ਹੋਇਆ। ਅਮਰੀਕਾ ਨੇ ਇੱਕ ਇਹਨਾਂ ਨੂੰ ਦਬਕਾ ਮਾਰਿਆ, ਚਾਈਨਾ ਨਾਲ ਉਹਦੀ ਦੋਸਤੀ ਪਾ ਲਈ। ਉਦੋਂ ਪਹਿਲਾਂ ਚਾਈਨਾ ਨੂੰ ਗਾਲਾਂ ਕੱਢਦੇ ਸੀਗੇ।
ਜੀ
ਇਹ ਸਾਡੇ ਪੰਜਾਬ ਨਾਲ ਦੋਹਰੇ ਮਾਪਦੰਡ ਨੇ, ਇਹਨਾਂ ਦਾ ਕੋਈ ਦੀਨਮਾਨ ਨਹੀਂ ਹੈ, ਸਿਰਫ ਇਹ ਆਪਣੀਆਂ ਰੋਟੀਆਂ ਸੇ।
ਠੀਕ ਹੈ ਜੀ, ਆਪਾਂ ਇਹ ਵੀ ਸਵਾਲ ਜਿਹੜਾ ਆਪਾਂ ਸੰਧੂ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ, ਕਿੱਥੋਂ ਬੋਲ ਰਹੇ ਹੋ?
ਬਾਲੀ ਬੋਲਦਾ ਲੁਧਿਆਣੇ ਤੋਂ ਜੀ।
ਹਾਂਜੀ, ਸਵਾਗਤ ਹੈ ਜੀ, ਆਪਣਾ ਸਵਾਲ ਰੱਖੋ।
ਮੇਰੀ ਬੇਨਤੀ ਇਹ ਆ, ਜਦੋਂ ਅਸੀਂ ਪਾਕਿਸਤਾਨ ਦੇ ਲਿੰਕ ਸਾਰੇ ਤੋੜ ਦਿੱਤੇ ਸੀਗੇ, ਉਸ ਤੋਂ ਬਾਵਜੂਦ ਅਸੀਂ ਕ੍ਰਿਕਟ ਮੈਚ ਕਰਾਇਆ, ਕਿਉਂ ਕਰਾਇਆ?
ਜੀ
ਜਿਹੜੀਆਂ ਸਾਡੀਆਂ ਭਾਵਨਾਵਾਂ ਆ, ਸਾਡੀਆਂ ਭਾਵਨਾ ਨੂੰ ਠੇਸ ਪਹੁੰਚਾਈ ਹੈ। ਜਿਹੜਾ ਕਰਤਾਰਪੁਰ ਲਾਂਘਾ ਨੂੰ ਖੋਲ੍ਹਣਾ ਚਾਹੀਦਾ ਸੰਗਤ ਵਾਸਤੇ, ਸੰਗਤ ਨੂੰ ਆਸ਼ੀਰਵਾਦ ਲੈਣ ਜਾਣਾ ਚਾਹੀਦਾ ਵਾ। ਔਰ ਸਾਡੀ ਸਰਕਾਰ ਨੂੰ ਚਾਹੀਦਾ ਵੀਜ਼ਾ ਦੇਵੇ, ਵੀਜ਼ਾ ਦੇ ਕੇ ਬਾਰਡਰ ਖੋਲ੍ਹੇ। ਮੈਚ ਹੀ ਹੋ ਗਏ, ਅੱਗੇ ਪਿੱਛੇ ਰਹਿ ਕੀ ਗਿਆ ਜੀ? ਇਸ ਕਰਕੇ ਮੇਰੀ ਬੇਨਤੀ ਹੈ, ਜੇ ਮੈਚ ਹੋ ਗਿਆ ਤਾਂ ਸਾਡੀ ਭਾਵਨਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ। ਸਰਕਾਰ ਦੇ ਅੱਗੇ ਚਰਨਾਂ 'ਚ ਮੇਰੀ ਬੇਨਤੀ ਹੈ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਜੀ ਜੀ, ਮਿਹਰਬਾਨੀ ਜੀ ਸਾਡੇ ਨਾਲ ਜੁੜਨ ਦੇ ਲਈ। ਸੰਧੂ ਸਾਹਿਬ, ਆਖਰੀ ਸਵਾਲ ਤੁਹਾਡੇ ਤੋਂ ਆ ਕਿ ਜਿਵੇਂ ਕਿ ਜਦੋਂ ਇਹ ਪਹਿਲਗਾਮ ਦਾ ਦਹਿਸ਼ਤਗਰਦੀ ਹਮਲਾ ਹੁੰਦਾ ਹੈ ਤਾਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਤੇ ਭਾਰਤ ਸਰਕਾਰ ਦੇ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਕਿਹਾ ਜਾਂਦਾ ਹੈ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਵਹਿਣਗੇ, ਸਾਰੇ ਸਬੰਧ ਜਿਹੜੇ ਨੇ ਤੋੜ ਦਿੱਤੇ ਗਏ, ਏਅਰ ਸਪੇਸ ਬੰਦ ਕਰ ਦਿੱਤੀ ਗਈ, ਵਪਾਰ ਜਿਹੜਾ ਹੈ ਉਹ ਕ੍ਰਾਸ ਬਾਰਡਰ ਉਹ ਬੰਦ ਕਰ ਦਿੱਤਾ ਗਿਆ। ਠੀਕ ਹੈ, ਵਾਇਆ ਉਧਰ ਕਾਂਡਲਾ ਪੋਰਟ ਤੇ ਹੋ ਰਿਹਾ ਹੈ, ਉੱਤੇ ਵੀ ਆਪਣੇ ਤਰ੍ਹਾਂ ਦੀ ਇੱਕ ਡਿਬੇਟ ਹੋ ਸਕਦੀ ਹੈ, ਪਰ ਇੱਥੇ ਸਵਾਲ ਹੈ ਕਿ ਜਦੋਂ ਸਾਰੇ ਸਬੰਧ ਤੋੜ ਦਿੱਤੇ ਗਏ, ਪਾਕਿਸਤਾਨ ਨੇ ਭਾਰਤ ਵਿੱਚ ਹੋਏ ਬਿਹਾਰ ਦੇ ਰਾਜਗੀਰ ਦੇ ਵਿੱਚ ਏਸ਼ੀਅਨ ਹਾਕੀ ਕੱਪ ਦੇ ਵਿੱਚ ਆਉਣ ਤੋਂ ਮਨਾ ਕਰ ਦਿੱਤਾ, ਫਿਰ ਆਖਰ ਪਾਕਿਸਤਾਨ ਦੇ ਨਾਲ ਭਾਰਤ ਦੁਬਈ ਖੇਡਣ ਦੇ ਲਈ ਰਾਜੀ ਕਿਵੇਂ ਹੋ ਗਿਆ? ਤਾਂ ਉੱਥੇ ਹੀ ਜਿਹੜਾ ਹੈ ਫਿਰ ਉਹ ਦੂਜੇ ਪਾਸੇ ਜਿਹੜਾ ਇਹ ਸ਼ਰਧਾਲੂਆਂ ਦਾ ਜਥਾ ਵੀ ਰੋਕ ਦਿੱਤਾ ਗਿਆ। ਫਿਰ ਉਹੀ ਗੱਲ ਆ ਜਾਂਦੀ ਹੈ ਨਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠਣਾ ਲਾਜ਼ਮੀ ਹੈ ਕਿ ਕੇਂਦਰ ਸਰਕਾਰ ਦਾ ਦੋਹਰਾ ਰਵੱਈਆ ਹੈ।
ਇਹਦੇ ਵਿੱਚ ਵੀਰ ਜੀ ਮੈਂ ਗੱਲ ਕਲੀਅਰ ਕਰਦਾ। ਇੱਕ ਤਾਂ ਇਹ ਹੈਗਾ ਕਿ ਇਹ ਟੌਪਿਕ ਤੋਂ ਵੈਸੇ ਪਾਸੇ ਦੀ ਗੱਲ ਆ, ਮੈਂ ਗੱਲਾਂ ਦਾ ਜਵਾਬ ਜ਼ਰੂਰ ਦੇਵਾਂਗਾ ਕਿ ਜਿਹੜਾ ਦੁਬਈ ਦੇ ਵਿੱਚ ਜਿਹੜਾ ਹੋਇਆ ਹੈਗਾ, ਉੱਥੇ ਮੈਚ ਹੋਏ ਨੇ, ਤਾਂ ਉਹਦੇ ਵਿੱਚ ਸਿਰਫ ਪਾਕਿਸਤਾਨ ਤੇ ਭਾਰਤ ਦਾ ਮੈਚ ਨਹੀਂ ਸੀਗੇ, ਬਾਕੀ ਸਾਰਾ ਬਕਾਇਦਾ ਹੋਇਆ ਹੈਗਾ, ਟੂਰਨਾਮੈਂਟ ਹੋਇਆ ਨੇ।
ਜੀ
ਤਾਂ ਉਹਦੇ ਵਿੱਚ ਕੀ ਹੈ ਕਿ ਅਸੀਂ ਮੇਜ਼ਬਾਨ ਨਹੀਂ, ਭਾਰਤ ਮੇਜ਼ਬਾਨ ਨਹੀਂ, ਮੇਜ਼ਬਾਨ ਹੈਗੇ ਨੇ ਦੁਬਈ ਗਵਰਨਮੈਂਟ। ਤਾਂ ਉੱਥੇ ਪਾਕਿਸਤਾਨ ਦੀ ਟੀਮ ਵੀ ਆ ਗਈ, ਸਾਡੀ ਟੀਮ ਵੀ ਆ ਗਈ, ਚਲੇ ਗਏ। ਤਾਂ ਇਹਦੇ ਨੂੰ ਦੂਜੇ ਮੁੱਦੇ ਨਾਲ ਦੇਖ ਕੇ ਜੋੜ ਕੇ ਦੇਖਿਆ ਜਾਣਾ ਇਹ ਵਾਜਬ ਨਹੀਂ ਗੱਲ। ਦੂਜੀ ਗੱਲ, ਮੇਰੇ ਇੱਕ ਕਾਲਰ ਵੀਰ ਨੇ ਗੱਲ ਕਹੀ ਸੀ ਕਿ ਦੋਹਰੇ ਮਾਪਦੰਡ ਸਿੱਖਾਂ ਨਾਲ ਵਰਤਾਏ ਜਾਂਦੇ ਆ। ਸਿੱਖਾਂ ਨਾਲ ਇਹ ਸ਼ਬਦ ਮੈਂ ਢੁਕਵੇਂ ਨਹੀਂ ਸਮਝਦਾ।
ਸੋ ਸੰਧੂ ਸਾਹਿਬ ਦਾ ਜ਼ਿਆਦਾ ਲੱਗਦਾ ਕਿ ਸਾਡਾ ਕਿ ਉਹਨਾਂ ਦਾ ਨੈਟਵਰਕ ਜਿਹੜਾ ਚਲਾ ਗਿਆ। ਸੋ ਗਰੇਵਾਲ ਸਾਹਿਬ, ਆਖਰੀ ਸਵਾਲ ਤੁਹਾਡੇ ਕੋਲ ਆ, ਤੇ ਹੁਣ ਜਦੋਂ ਇਹ ਰੋਕ ਲਗਾ ਦਿੱਤੀ ਗਈ ਹੈ, ਕੀ ਲੱਗਦਾ ਹੈ ਕਿ ਇਹ ਰੋਕ ਕਦੋਂ ਤੱਕ ਜਾਰੀ ਰਹਿ ਸਕਦੀ ਹੈ? ਕਿਉਂਕਿ 133 ਦਿਨ ਹੋ ਗਏ ਨੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਵੀ ਬੰਦ ਹੋਇਆਂ ਨੂੰ, ਸ਼ਾਇਦ ਜਿਹਦੇ ਲਈ ਕੋਈ ਖਾਸ ਜਥਾ ਭੇਜਣ ਦੀ ਜਾਂ ਪ੍ਰਕਿਰਿਆ ਜਿਹੜੀ ਕਹਿ ਸਕਦੇ ਹਾਂ ਕਿ ਦਿੱਲੀ ਤੋਂ ਹੋਣੀ ਹੈ, ਉਹਦੀ ਜ਼ਿਆਦਾ ਲੋੜ ਨਹੀਂ ਹੈ।
ਦੇਖੋ, ਅਸੀਂ ਤਾਂ ਕਹਿੰਦੇ ਹਾਂ ਜਲਦੀ ਤੋਂ ਜਲਦੀ ਇਹ ਕਰਨਾ ਚਾਹੀਦਾ। ਜਿਹੜੀ ਦੇਸ਼ ਦੀ ਸਰਹੱਦ ਦੇ ਉੱਤੇ ਜਿਹੜੀ ਕੋਈ ਤਣਾਅ ਆ, ਉਹ ਇਸ ਜਥੇ ਨਾਲ ਘਟੇਗਾ। ਜਦੋਂ ਲੋਕ ਆਵਾਮ ਇੱਕ ਦੂਜੇ ਨੂੰ ਮਿਲਣਗੇ ਜਾ ਕੇ, ਉਹਨਾਂ ਦੇ ਤਸਵੀਰਾਂ ਆਉਣਗੀਆਂ, ਉਹਨਾਂ ਦੇ ਵੀਡੀਓਜ਼ ਆਉਣਗੀਆਂ, ਉਹਨਾਂ ਦੇ ਗਲੇ ਮਿਲਣ ਦੀ ਗੱਲ ਆਏਗੀ, ਤਾਂ ਇਹਦੇ ਨਾਲ ਨਫ਼ਰਤ ਜਿਹੜੀ ਹੈ ਘਟਦੀ ਹੈ।
ਜੀ
ਸੋ ਇਸ ਕਰਕੇ ਜਲਦੀ ਤੋਂ ਜਲਦੀ ਸਾਨੂੰ ਖੋਲ੍ਹਣਾ ਚਾਹੀਦਾ, ਕਿਉਂਕਿ ਆਸਥਾ ਨਾਲ ਜੁੜਿਆ ਮੁੱਦਾ ਵਾ। ਇਸ ਦੇ ਨਾਲ ਪਾਕਿਸਤਾਨ ਲਈ ਐਡਾ ਸੌਖਾ ਨਹੀਂ ਹੈਗਾ ਕਿ ਉਹ ਗੈਰ ਜ਼ਿੰਮੇਵਾਰਾਨਾ ਕਦਮ ਚੁੱਕੇ।
ਜੀ ਜੀ। ਤਾਂ ਸੰਧੂ ਸਾਹਿਬ, ਤੁਹਾਡਾ ਸਵਾਲ ਵਿੱਚ ਰਹਿ ਗਿਆ ਸੀ, ਸਵਾਲ ਪੂਰਾ ਕਰ ਸਕਦੇ ਹੋ।
ਅੱਛਾ ਹਾਂਜੀ, ਮੈਂ ਗੱਲ ਕਹਿਣੀ ਚਾਹਾਂਗਾ, ਮੇਰੇ ਮਿੱਤਰ ਨੇ ਬੜੇ ਵਧੀਆ ਗਰੇਵਾਲ ਸਾਹਿਬ, ਤਾਂ ਇਹਨਾਂ ਨੇ ਆਪਣੇ ਸਵਾਲ ਗੱਲ ਦੇ ਵਿੱਚ ਹੀ ਸਾਰਾ ਜਵਾਬ ਦਿੱਤਾ ਹੈ। ਕਹਿੰਦੇ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਧਾਰਮਿਕ ਮਸਲੇ ਦੇਖਣੇ ਹੁੰਦੇ ਆ, ਸਰਕਾਰ ਨੇ ਜਿਹੜੇ ਹੈਗੇ ਆ ਦੂਜੇ ਇੰਟਰਨੈਸ਼ਨਲ ਜਿਹੜੇ ਹੈਗੇ ਮਸਲੇ ਦੇਖਣੇ ਹੁੰਦੇ ਆ। ਜੇ ਧਾਰਮਿਕ ਮਸਲੇ ਦੇਖਣੇ ਹੈਗੇ ਨੇ ਤੇ ਤੁਸੀਂ ਇਹ ਜ਼ਿੰਮੇਵਾਰੀ ਲੈ ਲੈਣ ਵੀ ਸਾਡੀ ਜ਼ਿੰਮੇਵਾਰੀ ਹੈਗੀ ਜੇ ਪਾਕਿਸਤਾਨ ਦੇ ਵਿੱਚ ਕੋਈ ਧਾਰਮਿਕ ਸਥਾਨ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਣੀ। ਜੇ ਭਾਰਤ ਸਰਕਾਰ ਨੂੰ ਇਹ ਗੱਲ ਕਲੀਅਰ ਹੋਈ ਹੈ, ਕਿਤੇ ਕੋਈ ਇੰਡੀਕੇਸ਼ਨ ਮਿਲੀ ਹੈਗੀ ਕਿ ਉੱਥੇ ਸਾਡੇ ਨਾਗਰਿਕ ਜਿਹੜੇ ਜਾਣਗੇ ਉਹਨੂੰ ਖਤਰਾ ਹੋਏਗਾ ਤੇ ਜਾਣ ਤੋਂ ਰੋਕਿਆ, ਇੰਨੀਆਂ ਜਾਨਾਂ ਚਲੇ ਜਾਂਦੀਆਂ, ਉਸ ਤੋਂ ਬਾਅਦ ਇਹਨਾਂ ਨੇ ਵਿਰੋਧ ਕਰਨਾ ਸੀ ਸਰਕਾਰ ਦਾ ਵੀ ਕਿਉਂ ਹੋਇਆ। ਮੈਂ ਦੱਸਾਂ ਕਿ ਜਿਸ ਦਿਨ ਇਹ ਹੋਇਆ ਹੈਗਾ ਪਹਿਲਗਾਮ ਹਮਲਾ, ਕੁਝ ਦਿਨ ਪਹਿਲਾਂ ਜਥਾ ਪਾਕਿਸਤਾਨ ਤੋਂ ਵਾਪਸ ਆਇਆ, ਮੈਂ ਖੁਦ ਉਸ ਜਥੇ ਦੇ ਵਿੱਚ ਗਿਆ ਸੀ। ਤਾਂ ਉੱਥੇ ਉਸ ਸਮੇਂ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਟੈਰਰ ਸੀਗਾ, ਇਹਨਾਂ ਦਾ ਡਰ ਸੀਗਾ ਕਿ ਅਸੀਂ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਵਿਖੇ ਗਏ ਹਾਂ, ਤਾਂ ਜਦੋਂ ਅਸੀਂ ਐਂਟਰ ਕਰ ਗਏ ਹਾਂ, ਸਾਰੇ ਪਾਸੇ ਸਿਕਿਉਰਿਟੀ ਲਾ ਕੇ ਸਿਰਫ ਅੰਦਰ ਰਹੇ ਆ, ਗੇਟ ਸੀਲ ਕਰ ਦਿੱਤੇ ਗਏ, ਐਂਟਰ ਕਰਨ ਵੇਲੇ ਅੰਦਰ ਵਾੜਿਆ ਗਿਆ। ਉਸ ਤੋਂ ਬਾਅਦ ਕਿਸੇ ਸ਼ਰਧਾਲੂ ਨੂੰ ਸ਼ਹਿਰ ਦੇ ਵਿੱਚ ਜਾਂ ਆਸੇ-ਪਾਸੇ ਕਿਤੇ ਨਹੀਂ ਜਾਣ ਦਿੱਤਾ ਗਿਆ, ਤਾਂ ਉੱਥੇ ਹੀ ਰੋਕਿਆ। ਕਹਿਣ ਦਾ ਮਤਲਬ ਹੈਗਾ ਕਿ ਉੱਥੇ ਮਾਹੌਲ ਇੰਨਾ ਡਰ ਦਾ ਮਾਹੌਲ ਹੈਗਾ। ਉਸ ਵੇਲੇ ਦੀ ਗੱਲ ਕਰਦਾ ਜਦੋਂ ਪਹਿਲਗਾਮ ਦਾ ਹਮਲਾ ਹੋਇਆ ਨਹੀਂ ਸੀ, ਤਾਂ ਉਸ ਤੋਂ ਬਾਅਦ ਪਹਿਲਗਾਮ ਦਾ ਹਮਲਾ ਹੋਇਆ, ਭਾਰਤ ਨੇ ਮੂੰਹ ਤੋੜ ਜਵਾਬ ਦਿੱਤਾ ਸੰਦੂਰ ਆਪਰੇਸ਼ਨ ਦੇ ਰਾਹੀਂ, ਤਾਂ ਫਿਰ ਅਸੀਂ ਫਿਰ ਦੁਸ਼ਮਣ ਦੇ ਘਰ ਅਸੀਂ ਜਾ ਕੇ ਆਪਦੇ ਭੇਜੀਏ ਵੀ ਸਾਡੇ ਆ ਗਏ ਜੀ, ਅਸੀਂ ਬੱਲੋ ਬੱਲੇ ਉਹਨਾਂ ਨੂੰ ਸ਼ਿਕਾਰ ਬਣਾ ਕੇ ਉੱਥੇ ਭੇਜੀਏ। ਕੱਲ੍ਹ ਨੂੰ ਹਾਲਾਤ ਚੰਗੇ ਹੋ ਸਕਦੇ ਆ, ਵਧੀਆ ਹੋ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ। ਅਜੇ ਤਾਜ਼ੀ ਗੱਲ ਹੋਈ ਆ, ਅਸੀਂ ਆਪਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਅਸੀਂ ਉੱਥੇ ਭੇਜ ਦਈਏ, ਤਾਂ ਫਿਰ ਉਹ ਕਹਿੰਦੇ, ਸਿਆਣੇ ਕਹਿੰਦੇ ਨੇ ਕਿ ਵਰਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੋ ਜਾਂਦਾ। ਜੇ ਅੱਜ ਇਸ ਕਰਕੇ ਜ਼ਿੰਦਗੀ ਬਚਾਉਣ ਵਾਸਤੇ ਕੇਂਦਰ ਸਰਕਾਰ ਨੇ ਉੱਥੇ ਜਾਣ ਤੋਂ ਜਥੇ ਨੂੰ ਕਹਿਤਾ ਵੀ ਭਾਈ ਹਜੇ ਨਹੀਂ ਆਪਾਂ ਜਾਣਾ, ਉੱਥੇ ਖਤਰਾ ਹੈਗਾ।
ਠੀਕ ਹੈ, ਠੀਕ ਹੈ ਠੀਕ ਹੈ।
ਤਾਂ ਜੇ ਉੱਥੇ ਕੋਈ ਨੁਕਸਾਨ ਹੋ ਜਾਂਦਾ ਕੱਲ ਨੂੰ ਭੇਜਣ ਦੇ ਬਾਵਜੂਦ, ਫੇਰ ਇਹਨਾਂ ਨੇ ਕੋਸਣੋਂ ਨਹੀਂ ਹਟਣਾ ਸੀਗਾ, ਇਹਨਾਂ ਨੇ ਭੰਡਣੋਂ ਨਹੀਂ ਹਟਣਾ ਸੀ ਵੀ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਹਾਲਾਤ ਮਾੜੇ, ਕਿਉਂ ਜਥਾ ਜਾਣ ਦਿੱਤਾ। ਸੋ ਕੇਂਦਰ ਸਰਕਾਰ ਨੇ ਜੋ ਫੈਸਲਾ ਲਿਆ ਹੈਗਾ ਉਹ ਬਿਲਕੁਲ ਸਹੀ ਲਿਆ, ਸਿੱਖ ਸੰਗਤ ਦੇ ਹੱਕ ਦੇ ਵਿੱਚ ਲਿਆ ਹੈਗਾ, ਸਿੱਖ ਸੰਗਤ ਦੇ ਨਾਲ ਪਿਆਰ ਮੋਹ ਮੁਹੱਬਤ ਕਰਕੇ ਲਿਆ ਹੈਗਾ, ਉਹਨਾਂ ਦੀ ਜਾਨਾਂ ਨੂੰ ਖਤਰਾ। ਮੈਂ ਖੁਦ ਗਵਾਹ ਇਸ ਗੱਲ ਦਾ, ਮੈਂ ਦੱਸਿਆ, ਮੈਂ ਆਪ ਜਾ ਕੇ ਆਇਆ ਜਥੇ ਦੇ ਵਿੱਚ, ਤਾਂ ਉੱਥੇ ਡਰ ਦਾ ਮਾਹੌਲ ਹੈ ਪਾਕਿਸਤਾਨ ਦੇ ਵਿੱਚ।
ਫਿਲਹਾਲ ਸੰਧੂ ਸਾਹਿਬ, ਮੈਨੂੰ ਲੱਗਦਾ ਕਿ ਸਿੱਖ ਸੰਗਤ ਜਿਹੜੀ ਹੈ ਇਸ ਸੁਨੇਹੇ ਨੂੰ ਸਮਝਣ ਦੇ ਵਿੱਚ ਸ਼ਾਇਦ ਜਿਹੜੀ ਹੈ ਉਹ ਉਸ ਨੂੰ ਨਹੀਂ ਸਮਝ ਪਾ ਰਹੀ, ਕਿਉਂਕਿ ਉਹਨਾਂ ਦੇ ਵਿੱਚ ਰੋਸ ਹੈ। ਗਰੇਵਾਲ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦਾ, ਫਿਰ ਆਪਾਂ ਪ੍ਰੋਗਰਾਮ ਨੂੰ ਖਤਮ ਕਰੀਏ।
ਮੈਂ ਕਹਿ ਰਿਹਾ ਸੀ, ਮੇਰੇ ਭਰਾ ਸੰਧੂ ਸਾਹਿਬ ਜ਼ਿਕਰ ਕਰ ਰਹੇ ਆ ਕਿ ਅਸੀਂ ਇਹ ਗੱਲ ਕਹੀ ਹੈ ਕਿ ਅਸੀਂ ਇਹ ਪ੍ਰਬੰਧ ਨਹੀਂ, ਇਹ ਸਰਕਾਰ ਨਹੀਂ ਹੈਗੀ, ਪਰ ਮੈਂ ਸੰਧੂ ਸਾਹਿਬ ਯਾਦ ਕਰਾਉਣਾ ਕਿ ਕੁੱਲ ਦੇਸ਼ ਦੇ ਲੋਕ, ਇਕੱਲੇ ਵਿਰੋਧੀ ਧਿਰ ਨਹੀਂ, ਸਾਰੇ ਦੇਸ਼ ਦੇ ਲੋਕ ਇਹ ਕਹਿ ਰਹੇ ਆ ਕਿ ਜਿਹੜਾ ਪਹਿਲਗਾਮ ਵਾਪਰਿਆ ਉਹਦੀ ਕੁਤਾਹੀ ਤੁਹਾਡੇ ਕਰਕੇ ਹੋਈ। ਇੱਕ ਮਹੀਨਾ ਪਹਿਲਾਂ ਉੱਥੇ ਸਿਕਿਉਰਿਟੀ ਸੀ, ਉੱਥੇ ਫੌਜ ਸੀ, ਜਦੋਂ ਇਹ ਕਾਂਡ ਵਾਪਰਿਆ ਉਹਦਾ ਕੀ ਕਾਰਨ ਸੀ? ਠੀਕ ਹੈ, ਮੀਡੀਆ ਦੇ ਵਿੱਚ ਇਹ ਗੱਲਾਂ ਦਬਾ ਲਈਆਂ ਗਈਆਂ, ਪਰ ਅੱਜ ਵੀ ਉਹ ਸਵਾਲ ਸੰਧੂ ਸਾਹਿਬ ਜਿਉਂਦਾ। ਤੁਹਾਡੇ ਪ੍ਰਬੰਧ ਦੇ ਵਿੱਚ, ਤੁਹਾਡੇ ਨੱਕ ਦੇ ਹੇਠਾਂ ਉਸ ਬਾਰਡਰ ਏਰੀਏ ਦੇ ਵਿੱਚ 23 ਬੰਦੇ ਜਿਹੜੇ ਮਾਰ ਕੇ ਉਹ ਕਿੱਥੇ ਸ਼ਿਫਟਿੰਗ ਹੋ ਗਏ, ਅੱਜ ਤੱਕ ਲੱਭੇ ਨਹੀਂ।
ਜੀ ਗਰੇਵਾਲ ਸਾਹਿਬ, ਲੱਗਦਾ ਕਿ ਜੇਕਰ ਆਪਾਂ ਇੱਥੇ ਹੁਣ ਚਰਚਾ ਕਰਾਂਗੇ ਤਾਂ ਲੰਬੀ ਹੁੰਦੀ ਜਾਊਗੀ,
ਸੋ ਇਹ ਗੱਲਾਂ ਤੁਹਾਡੇ ਤੇ ਵੀ ਆਉਂਦੀਆਂ।
ਉਹਦੀ ਅਸੀਂ ਸਰਾਹਨਾ ਨਹੀਂ ਕਰਦੇ, ਅਸੀਂ ਸਾਨੂੰ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਜਿੰਨੇ ਸਵਾਲ ਹੁੰਦੇ ਜਾਣਗੇ, ਮੈਨੂੰ ਲੱਗਦਾ ਕਿ ਉਹਨਾਂ ਪ੍ਰੋਗਰਾਮ ਇਹ ਲੰਬਾ ਹੁੰਦਾ ਜਾਵੇਗਾ। ਫਿਲਹਾਲ ਮੈਨੂੰ ਦਿਓ ਇਸ ਦੇ ਵਿੱਚ ਇਜਾਜ਼ਤ, ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਆਖਰ ਹੁਣ ਇਹ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਦੋਂ ਖੁੱਲੇਗਾ? ਕੀ ਇਹ ਭਾਰਤ ਪਾਕਿਸਤਾਨ ਦੇ ਵਿੱਚ ਸਬੰਧ ਕਦੇ ਸੁਖਾਵੇਂ ਹੋਣਗੇ ਜਾਂ ਨਹੀਂ? ਕਿਉਂਕਿ ਲਗਾਤਾਰ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ, ਪਰ ਲੱਗਦਾ ਹੈ ਕਿ ਕ੍ਰਿਕਟ ਤਾਂ ਹੋ ਸਕਦੀ ਹੈ, ਜਥਾ ਨਹੀਂ ਜਾ ਸਕਦਾ। ਕ੍ਰਿਕਟ ਅੱਗੇ ਵੀ ਹੁੰਦੀ ਰਹੇਗੀ। ਜੇਕਰ ਕ੍ਰਿਕਟ ਹੁੰਦੀ ਰਹੇਗੀ ਤਾਂ ਜਥਾ ਕਿਉਂ ਨਹੀਂ ਜਾਵੇਗਾ, ਇਹ ਵੀ ਜਿਹੜਾ ਉਹ ਉੱਠਦਾ ਰਹੇਗਾ। ਫਿਲਹਾਲ ਮੈਨੂੰ ਦਿਓ।